ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਲਾਮ। ਮੈਂ Sitar ਲੈ ਕੇ ਹਾਜ਼ਰ ਹਾਂ ਅੱਜ ਇੱਕ ਨਵੀਂ ਵੀਡੀਓ। ਤੁਹਾਡੇ ਚੋਂ ਸਾਰਿਆਂ ਨੇ ਹੀਰ ਰਾਂਝੇ ਦੇ ਬਾਰੇ ਤੇ ਮਿਰਜ਼ਾ ਤੇ ਸਾਹਿਬਾਂ ਦੇ ਬਾਰੇ ਵੀ ਸੁਣਿਆ ਹੋਏਗਾ, ਤੇ ਇਸ ਤੋਂ ਵੀ ਵੱਖਰੀ ਇੱਕ ਕਹਾਣੀ ਆ ਸੱਸੀ ਤੇ ਪੁੰਨੂ ਦੀ। ਸੱਸੀ ਬਾਰੇ ਸਾਰੇ ਇੰਨਾ ਕੁ ਜਾਣਦੇ ਨੇ ਕਿ sassi punnu ਦੇ ਮਗਰ ਥਲਾਂ ਦੇ ਵਿੱਚ, ਰੇਤਿਆਂ ਦੇ ਵਿੱਚ ਸੜ ਗਈ ਸੀ ਜਾਂ ਧਸ ਗਈ ਸੀ। ਪਰ ਸੱਸੀ ਦਾ ਅਸਲ ਜੀਵਨ ਕਿੱਥੋਂ ਦਾ ਸੀ, ਸੱਸੀ ਦਾ ਜਨਮ ਕਿੱਥੇ ਹੋਇਆ, ਕਿਵੇਂ ਉਹਦਾ ਜੀਵਨ ਬਤੀਤ ਹੋਇਆ, ਸੱਸੀ ਕਿਹਨਾਂ ਦੀ ਕੁੜੀ ਸੀ ਅਤੇ ਕਿਹਨਾਂ ਨੇ ਪਾਲੀ ਸੀ, ਇਸ ਬਾਰੇ ਕੋਈ ਨਹੀਂ ਜਾਣਦਾ। ਮੈਂ ਜਦੋਂ ਇਹ ਕਹਾਣੀ ਪੜ੍ਹੀ ਤਾਂ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਆ। ਤਾਂ ਹੁੰਦਾ ਕੀ ਆ, ਇੱਕ ਧੋਬੀ ਤੇ ਧੋਬਣ ਇੱਕ ਨਹਿਰ ਦੇ ਕਿਨਾਰੇ ਕੱਪੜੇ ਧੋ ਰਹੇ ਹੁੰਦੇ ਨੇ। ਉਹਨਾਂ ਕੋਲ ਔਲਾਦ ਕੋਈ ਹੁੰਦੀ ਨਹੀਂ। ਹੁਣ ਜਦੋਂ ਕੱਪੜੇ ਧੋ ਰਹੇ ਹੁੰਦੇ ਨੇ ਤਾਂ ਰੱਬ ਨੂੰ ਉਲਾਂਭਾ ਵੀ ਦੇ ਰਹੇ ਹੁੰਦੇ ਨੇ, ਰੱਬ ਨੂੰ ਕੋਸ ਵੀ ਰਹੇ ਹੁੰਦੇ ਨੇ ਕਿ ਰੱਬਾ, ਤੂੰ ਸਾਨੂੰ ਹੁਣ ਤੱਕ ਔਲਾਦ ਦਾ ਸੁੱਖ ਨਹੀਂ ਦਿੱਤਾ, ਬਾਕੀ ਸਾਰਿਆਂ ਦੇ ਬੱਚੇ ਹੋ ਗਏ ਪਰ ਸਾਡੇ ਹੁਣ ਤੱਕ ਬੱਚਾ ਨਹੀਂ ਹੋਇਆ। ਉਹ ਜਦੋਂ ਮਿਹਣਾ ਦੇ ਰਹੇ ਹੁੰਦੇ ਨੇ ਤਾਂ ਧੋਬਣ ਧੋਬੀ ਨੂੰ ਕਹਿੰਦੀ ਹੈ ਕਿ ਚਲੋ ਆਪਾਂ ਤਾਂ ਫਿਰ ਵੀ ਗਰੀਬ ਹਾਂ, ਆਪਣੇ ਬੱਚਾ ਨਹੀਂ ਹੋਇਆ, ਆਪਣੇ ਰਾਜੇ ਤੇ ਰਾਣੀ ਵੀ ਕੋਲ ਵੀ ਬੱਚਾ ਨਹੀਂ ਹੈਗਾ। ਉਹਨਾਂ ਕੋਲ ਤਾਂ ਪੈਸਾ ਸਭ ਕੁਛ ਆ, ਪਰ ਰੱਬ ਨੇ ਉਹਨਾਂ ਨੂੰ ਵੀ ਔਲਾਦ ਦਾ ਸੁੱਖ ਨਹੀਂ ਬਖਸ਼ਿਆ। ਹੁਣ ਜਦੋਂ ਧੋਬੀ ਤੇ ਧੋਬਣ ਗੱਲਾਂ ਕਰ ਹੀ ਰਹੇ ਸੀ ਤਾਂ ਉਹਨਾਂ ਦੀ ਨਿਗਾਹ ਪੈਂਦੀ ਆ ਨਹਿਰ ਦੇ ਵਿੱਚ ਇੱਕ ਸੰਦੂਕ ਤੈਰਦਾ ਆ ਰਿਹਾ ਹੁੰਦਾ। ਹੁਣ ਜਦੋਂ ਧੋਬੀ ਉਸ ਸੰਦੂਕ ਨੂੰ ਦੇਖਦਾ ਤਾਂ ਉਸ ਨੂੰ ਕਿਨਾਰੇ ਵੱਲ ਲੈ ਆਉਂਦਾ, ਤੇ ਜਦੋਂ ਸੰਦੂਕ ਨੂੰ ਖੋਲ੍ਹਦੇ ਨੇ ਤਾਂ ਖੋਲ੍ਹਦਿਆਂ ਸਾਰ ਹੀ ਉਹ ਹੈਰਾਨ ਹੋ ਜਾਂਦੇ ਨੇ। ਹੈਰਾਨ ਇਸ ਕਰਕੇ ਹੁੰਦੇ ਨੇ ਕਿਉਂਕਿ ਸੰਦੂਕ ਦੇ ਵਿੱਚ ਥੋੜ੍ਹੇ ਬਹੁਤ ਹੀਰੇ ਜਵਾਹਰਾਤ, ਹੀਰੇ ਮੋਤੀ ਰੱਖੇ ਹੁੰਦੇ ਨੇ, ਕੁਛ ਕੀਮਤੀ ਸਮਾਨ ਰੱਖਿਆ ਹੁੰਦਾ ਤੇ ਉਹਨਾਂ ਦੇ ਨਾਲ ਇੱਕ ਛੋਟੀ ਜਿਹੀ ਨਵਜੰਮੀ ਬੱਚੀ ਹੁੰਦੀ ਆ। ਹੁਣ ਜਦੋਂ ਬੱਚੀ ਨੂੰ ਧੋਬੀ ਤੇ ਧੋਬਣ ਦੇਖਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ ਤੇ ਇੱਕ ਪਾਸੇ ਦੋਨੋਂ ਖੁਸ਼ੀ ਵੀ ਮਨਾਉਂਦੇ ਨੇ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਰੱਬ ਨੂੰ ਉਲਾਂਭਾ ਦੇ ਰਹੇ ਸੀ, ਹੋ ਸਕਦਾ ਰੱਬ ਨੇ ਸਾਡੀ ਦੁਆ ਸੁਣ ਲਈ ਹੋਵੇ ਤੇ ਸਾਡੇ ਝੋਲੀ ਇਹ ਬੱਚੀ ਪਾ ਤੀ। ਉਹ ਕਹਿੰਦੇ ਨਹੀਂ ਕਿ ਰੱਬ ਤੋਂ ਦੁਆ ਮੰਗਦੇ ਰਹੋ, ਕਈ ਵਾਰੀ ਖੁਦਾ ਪਰਮਾਤਮਾ ਤੁਹਾਡੇ ਇੰਨੇ ਨੇੜੇ ਹੋ ਕੇ ਸੁਣ ਰਿਹਾ ਹੁੰਦਾ ਕਿ ਤੁਹਾਡੀ ਦੁਆ ਉਸੇ ਵਕਤ ਕਬੂਲ ਹੋ ਜਾਂਦੀ ਆ। ਧੋਬੀ ਤੇ ਧੋਬਣ ਨੂੰ ਲੱਗਦਾ ਕਿ ਸਾਡੀ ਦੁਆ ਕਬੂਲ ਹੋ ਗਈ, ਚਾਹੇ ਸਾਡੇ ਢਿੱਡੋਂ ਜੰਮੀ ਬੱਚੀ ਨਹੀਂ ਆ, ਪਰ ਸਾਨੂੰ ਉਸ ਖੁਦਾ ਨੇ ਇਹ ਬੱਚੀ ਦੇ ਤੀ। ਉਹ ਬੱਚੀ ਦੇਖਣ 'ਚ ਸੋਹਣੀ ਬਹੁਤ ਹੁੰਦੀ ਆ ਤੇ ਧੋਬੀ ਤੇ ਧੋਬਣ ਉਹਦਾ ਨਾਮ ਸੱਸੀ ਰੱਖ ਦਿੰਦੇ ਨੇ। ਸੱਸੀ ਸ਼ਬਦ ਚੰਨ ਤੋਂ ਆਉਂਦਾ, ਚੰਨ ਨੂੰ ਸੱਸ ਕਿਹਾ ਜਾਂਦਾ ਤੇ ਸੱਸ ਤੋਂ ਹੀ ਉਹਨਾਂ ਨੇ ਉਸ ਕੁੜੀ ਦਾ ਨਾਮ, ਉਸ ਬੱਚੀ ਦਾ ਨਾਮ ਸੱਸੀ ਰੱਖਤਾ, ਕਿਉਂਕਿ ਉਹ ਬੱਚੀ ਸੰਦੂਕ ਦੇ ਵਿੱਚ ਚੰਨ ਵਾਂਗ ਚਮਕ ਰਹੀ ਸੀ। ਉਹ ਜਦੋਂ ਹੀਰੇ ਜਵਾਹਰਾਤ ਦੇਖਦੇ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੱਚੀ ਆਮ ਘਰਾਣੇ ਚੋਂ ਨਹੀਂ ਹੈ, ਇਹ ਕਿਸੇ ਤਕੜੇ ਘਰਾਣੇ ਚੋਂ ਆ। ਕੀ ਕਿਸੇ ਦੀ ਮਜਬੂਰੀ ਰਹੀ ਹੋਵੇਗੀ ਜੋ ਉਸ ਨੂੰ ਉਹ ਸੰਦੂਕ ਦੇ ਵਿੱਚ ਪਾ ਕੇ ਨਹਿਰ 'ਚ ਛੱਡ ਦਿੱਤਾ।
تاں رب دا بھانا ورت گئے کہ رب نے ساڈے جھولی پائی آ، تاں ہن ساڈی ذمہ واری آ۔ تاں اوہ اوس ਸੱਸੀ ਦਾ ਪਾਲਣ ਪੋਸ਼ਣ ਕਰਨ ਲੱਗ ਜਾਂਦੇ نیں ਤੇ ਸੱਸੀ ਨੂੰ ਆਪਣੇ ਬੱਚਿਆਂ ਦੇ ਵਾਂਗ ਹੀ ਪਾਲਣ ਲੱਗ ਜਾਂਦੇ نیں। ਹੁਣ ਜਿਵੇਂ ਜਿਵੇਂ ਸਮਾਂ ਗੁਜ਼ਰਦਾ, ਸੱਸੀ ਵੱਡੀ ਹੁੰਦੀ ਜਾਂਦੀ ਆ, ਜਵਾਨ ਹੋ ਜਾਂਦੀ ਆ। ਜਵਾਨ ਹੋ ਕੇ ਸੱਸੀ ਇੰਨੀ ਕੁ ਸੋਹਣੀ ਹੁੰਦੀ ਆ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਆਲੇ ਦੁਆਲੇ ਦੇ ਲੋਕ ਸਾਰੇ ਸੱਸੀ ਬਾਰੇ ਗੱਲਾਂ ਕਰਦੇ ਨੇ। ਜੋ ਵੀ ਸੱਸੀ ਨੂੰ ਦੇਖਦਾ, ਦੇਖ ਕੇ ਦੰਗ ਰਹਿ ਜਾਂਦਾ। ਹਰ ਇੱਕ ਦੇ ਮੂੰਹ ਤੇ ਇਹੀ ਗੱਲ ਹੁੰਦੀ ਆ ਕਿ ਸੱਸੀ ਵਰਗੀ ਕੁੜੀ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖੀ। ਸੱਸੀ ਬੜੀ ਬੇਬਾਕ, ਬੜੀ ਬੇਡਰ, ਇੱਕ ਖੁੱਲ੍ਹੇ ਜਿਹੇ ਸੁਭਾਅ ਦੀ ਕੁੜੀ ਸੀ। ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਸੱਸੀ ਨੂੰ ਕੁਛ ਕਹਿ ਸਕੇ। ਕਿਸੇ ਮੁੰਡੇ ਦੀ ਹਿੰਮਤ ਨਹੀਂ ਸੀ ਹੁੰਦੀ, ਕਿਸੇ ਕੁੜੀ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਸੱਸੀ ਨੂੰ ਕੁਛ ਕਹਿ ਸਕੇ। ਤਾਂ ਹੁੰਦਾ ਕੀ ਆ, ਆਲੇ ਦੁਆਲੇ ਦੇ ਮੁੰਡੇ ਸੱਸੀ ਨੂੰ ਲੁਕ ਛਿਪ ਕੇ ਦੇਖਦੇ ਹੁੰਦੇ ਨੇ। ਉਹਨਾਂ ਦੇ ਵਿੱਚ ਇੱਕ ਮੁੰਡਾ ਹੁੰਦਾ, ਕਹਾਣੀਕਾਰ ਨੇ ਉਸ ਮੁੰਡੇ ਦਾ ਨਾਮ ਦਾਰਾ ਦੱਸਿਆ। ਦਾਰਾ ਸੱਸੀ ਨੂੰ ਹਰ ਰੋਜ਼ ਲੁਕ ਛਿਪ ਕੇ ਦੇਖਦਾ ਹੁੰਦਾ ਸੀ। ਇੱਕ ਦਿਨ ਉਸ ਨੇ ਸੱਸੀ ਦਾ ਰਾਹ ਵੀ ਰੋਕਣਾ ਚਾਹਿਆ, ਸੱਸੀ ਨਾਲ ਗੱਲ ਕਰਨੀ ਚਾਹੀ। ਕਿਹਾ ਜਾਂਦਾ ਕਿ ਪੁਰਾਣੇ ਸਮੇਂ ਦੇ ਵਿੱਚ ਕੁੜੀ ਦਾ ਰਾਹ ਰੋਕਣਾ ਹੀ ਬਹੁਤ ਵੱਡੀ ਗੱਲ ਹੁੰਦੀ ਸੀ। ਤਾਂ ਦਾਰਾ ਜਦੋਂ ਵੀ ਸੱਸੀ ਨੂੰ ਦੇਖਦਾ ਤਾਂ ਉਹਦੇ ਮਨ 'ਚ ਖਿਆਲ ਆਉਂਦਾ ਕਿ ਮੈਂ ਸੱਸੀ ਦਾ ਰਾਹ ਰੋਕਾਂ ਜਾਂ ਉਹਦੀ ਬਾਂਹ ਫੜਾਂ, ਉਹਦੇ ਨਾਲ ਗੱਲ ਕਰਾਂ। ਇੱਕ ਦਿਨ ਸੱਸੀ ਰਾਹ 'ਚੋਂ ਲੰਘੀ ਜਾ ਰਹੀ ਹੁੰਦੀ ਆਪਣੀ ਸਹੇਲੀਆਂ ਦੇ ਨਾਲ ਤੇ ਦਾਰਾ ਉਸ ਦਾ ਰਾਹ ਰੋਕ ਲੈਂਦਾ ਤੇ ਸੱਸੀ ਦੀ ਬਾਂਹ ਫੜ ਲੈਂਦਾ। ਹੁਣ ਜਦੋਂ ਸੱਸੀ ਦੀ ਬਾਂਹ ਫੜਦਾ ਤਾਂ ਸੱਸੀ ਨੂੰ ਗੁੱਸਾ ਆ ਜਾਂਦਾ। ਗੁੱਸੇ ਦੇ ਵਿੱਚ ਦਾਰੇ ਨੂੰ ਮਾੜਾ ਚੰਗਾ ਬੋਲਦੀ ਆ ਤੇ ਸੱਸੀ ਦੀਆਂ ਸਹੇਲੀਆਂ ਵੀ ਉਹਨੂੰ ਮਾੜਾ ਚੰਗਾ ਬੋਲਦੀਆਂ ਨੇ ਤੇ ਉਹਨੂੰ ਫਟਕਾਰ ਪਾ ਕੇ ਉੱਥੋਂ ਚਲੀ ਜਾਂਦੀਆਂ ਨੇ। ਹੁਣ ਦਾਰੇ ਨੂੰ ਬੜਾ ਗੁੱਸਾ ਆਉਂਦਾ। ਦਾਰੇ ਦੇ ਮਨ ਦੇ ਵਿੱਚ ਬਦਲੇ ਦੀ ਭਾਵਨਾ ਆ ਜਾਂਦੀ ਆ ਕਿ ਮੈਂ ਸੱਸੀ ਤੋਂ ਆਪਣੀ ਇਸ ਬੇਇੱਜ਼ਤੀ ਦਾ ਬਦਲਾ ਜ਼ਰੂਰ ਲਵਾਂਗਾ। ਤਾਂ ਦਾਰੇ ਨੂੰ ਪਤਾ ਲੱਗਦਾ ਕਿ ਉਸ ਨਗਰ ਦੇ ਰਾਜੇ ਨੇ ਐਲਾਨ ਕਰਾਇਆ ਹੁੰਦਾ ਕਿ ਉਸ ਰਾਜੇ ਦੇ ਕੋਲੇ ਕੋਈ ਔਲਾਦ ਨਹੀਂ ਹੁੰਦੀ। ਵਿਆਹ ਨੂੰ ਕਾਫੀ ਸਾਲ ਹੋ ਚੁੱਕੇ ਹੁੰਦੇ ਨੇ, ਰਾਜੇ ਦੀ ਉਮਰ ਵੀ ਕਾਫੀ ਹੋ ਚੁੱਕੀ ਹੁੰਦੀ ਆ, ਪਰ ਰਾਜੇ ਕੋਲ ਕੋਈ ਔਲਾਦ ਨਹੀਂ ਹੁੰਦੀ। ਰਾਜਾ ਨਗਰ ਦੇ ਵਿੱਚ ਐਲਾਨ ਕਰਾ ਦਿੰਦਾ ਕਿ ਮੈਨੂੰ ਕੋਈ ਸੋਹਣੀ ਗੁਣਵਾਨ ਕੁੜੀ ਦੀ ਲੋੜ ਆ, ਤਾਂ ਕਿ ਮੈਂ ਔਲਾਦ ਦਾ ਸੁੱਖ ਪ੍ਰਾਪਤ ਕਰ ਸਕਾਂ, ਉਹਦੇ ਨਾਲ ਵਿਆਹ ਕਰਵਾ ਸਕਾਂ। ਹੁਣ ਦਾਰਾ ਕੀ ਕਰਦਾ, ਰਾਜੇ ਦੇ ਕੋਲ ਚਲਿਆ ਜਾਂਦਾ ਤੇ ਸੱਸੀ ਦੀ ਇੰਨੀ ਕੁ ਤਾਰੀਫ਼ ਕਰਦਾ ਕਿ ਰਾਜੇ ਨੂੰ ਐਂ ਹੁੰਦਾ ਕਿ ਮੈਂ ਅਗਰ ਵਿਆਹ ਕਰਾਵਾਂਗਾ ਤਾਂ ਸੱਸੀ ਦੇ ਨਾਲ ਹੀ ਕਰਾਵਾਂਗਾ। ਤਾਂ ਰਾਜਾ ਸੱਸੀ ਦੇ ਮਾਤਾ ਪਿਤਾ ਧੋਬੀ ਤੇ ਧੋਬਣ ਨੂੰ ਸੁਨੇਹਾ ਲਗਾਉਂਦਾ ਕਿ ਤੁਸੀਂ ਜਲਦੀ ਮੇਰੇ ਕੋਲ ਦਰਬਾਰ ਦੇ ਵਿੱਚ ਆਓ। ਹੁਣ ਧੋਬੀ ਤੇ ਧੋਬਣ ਇੱਕਦਮ ਘਬਰਾ ਜਾਂਦੇ ਨੇ ਕਿ ਐਸਾ ਹੋ ਕੀ ਗਿਆ, ਕਿ ਸਾਡੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ ਜਿਹੜਾ ਰਾਜੇ ਨੇ ਸਾਨੂੰ ਬੁਲਾ ਲਿਆ, ਜਾਂ ਸੱਸੀ ਨੂੰ ਕੁਛ ਇਹੋ ਜਿਹਾ ਕਰਤਾ ਹੋਵੇ ਜੋ ਰਾਜਾ ਸਾਨੂੰ ਤਿੰਨਾਂ ਨੂੰ ਦਰਬਾਰ ਦੇ ਵਿੱਚ ਬੁਲਾ ਰਿਹਾ।
ہن اوہ ਡਰਦੇ ਡਰਦੇ ਦਰਬਾਰ ਦੇ ਵਿੱਚ ਚਲੇ ਜਾਂਦੇ ਨੇ। ਜਦੋਂ ਦਰਬਾਰ ਦੇ ਵਿੱਚ ਜਾਂਦੇ ਨੇ ਤਾਂ ਰਾਜਾ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਤਾਂ ਪਤਾ ਹੀ ਆ ਕਿ ਮੇਰੀ ਕੋਈ ਔਲਾਦ ਨਹੀਂ ਆ, ਮੈਨੂੰ ਔਲਾਦ ਦਾ ਸੁੱਖ ਚਾਹੀਦਾ, ਇਸ ਕਰਕੇ ਮੈਨੂੰ ਤੁਹਾਡੀ ਕੁੜੀ ਦੇ ਨਾਲ ਵਿਆਹ ਕਰਵਾ ਲੈਣ ਦਿਓ। ਧੋਬੀ ਰਾਜੇ ਵੱਲ ਦੇਖਦਾ ਤੇ ਮਨ ਹੀ ਮਨ ਦੇ ਵਿੱਚ ਸੋਚਦਾ ਕਿ ਰਾਜਾ, ਤੂੰ ਆਪਣੀ ਉਮਰ ਦੇਖ ਤੇ ਤੂੰ ਸਾਡੀ ਕੁੜੀ ਦੇਖ, ਤੂੰ ਬੁੱਢਾ ਵੇਰਾ, ਤੂੰ ਚੰਗਾ ਲੱਗਦਾ ਇਹਦੇ ਨਾਲ ਵਿਆਹ ਕਰਾਉਂਦਾ ਹੋਇਆ? ਪਰ ਧੋਬੀ ਤੇ ਧੋਬਣ ਦੀ ਔਕਾਤ ਨਹੀਂ ਸੀ ਕਿ ਰਾਜੇ ਨੂੰ ਮਨ੍ਹਾ ਕਰ ਸਕਣ। ਹੁਣ ਰਾਜੇ ਨੂੰ ਮਨ੍ਹਾ ਤਾਂ ਕਰ ਨਹੀਂ ਸਕਦੇ ਸੀ। ਰਾਜਾ ਕੀ ਕਰਦਾ, ਸੱਸੀ ਦੇ ਜਦੋਂ ਕੋਲ ਆਉਂਦਾ ਤਾਂ ਦੇਖਦਾ ਕਿ ਸੱਸੀ ਦੇ ਗਲ ਦੇ ਵਿੱਚ ਇੱਕ ਤਵੀਤ ਪਾਇਆ ਹੁੰਦਾ। ਜਦੋਂ ਤਵੀਤ ਦੇਖਦਾ ਤਾਂ ਰਾਜਾ ਹੈਰਾਨ ਹੋ ਜਾਂਦਾ। ਹੈਰਾਨ ਹੋਇਆ ਹੋਇਆ ਉਹ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰਦਾ। ਜਦੋਂ ਰਾਣੀ ਭੱਜੀ ਭੱਜੀ ਆਉਂਦੀ, ਉਸ ਤਵੀਤ ਵੱਲ ਦੇਖਦੀ ਆ, ਤਾਂ ਰਾਣੀ ਵੀ ਤਵੀਤ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਆ। ਹੁਣ ਰਾਜਾ ਧੋਬੀ ਤੇ ਧੋਬਣ ਨੂੰ ਪੁੱਛਦਾ ਕਿ ਮੈਨੂੰ ਸੱਚ ਸੱਚ ਦੱਸੋ, ਇਹ ਤਵੀਤ ਕਿੱਥੋਂ ਆਇਆ? ਧੋਬੀ ਤੇ ਧੋਬਣ, ਉਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ ਹੁੰਦਾ ਕਿ ਇਹ ਸਾਡੀ ਔਲਾਦ ਨਹੀਂ ਹੈਗੀ, ਸਾਨੂੰ ਕਿਤੋਂ ਮਿਲੀ ਆ। ਉਹਨਾਂ ਨੇ ਪਰਦਾ ਰੱਖਿਆ ਹੁੰਦਾ ਤੇ ਰਾਜੇ ਦੇ ਅੱਗੇ ਵੀ ਝੂਠ ਬੋਲਣ ਲੱਗ ਜਾਂਦੇ ਨੇ, ਇੱਧਰ ਉੱਧਰ ਦੀਆਂ ਗੱਲਾਂ ਮਾਰਨ ਲੱਗ ਜਾਂਦੇ ਨੇ। ਰਾਜਾ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਤੁਸੀਂ ਸੱਚ ਸੱਚ ਦੱਸ ਦਿਓ ਕਿ ਇਹ ਤਵੀਤ ਕਿੱਥੋਂ ਆਇਆ, ਨਹੀਂ ਮੈਂ ਤੁਹਾਡੇ ਦੋਨਾਂ ਦਾ ਹੁਣੀ ਸਿਰ ਕਲਮ ਕਰਵਾ ਦਿਆਂਗਾ। ਧੋਬੀ ਤੇ ਧੋਬਣ ਘਬਰਾਏ ਹੋਏ ਰਾਜੇ ਨੂੰ ਦੱਸ ਦਿੰਦੇ ਨੇ ਕਿ ਸੱਸੀ ਸਾਨੂੰ ਇੱਕ ਸੰਦੂਕ ਦੇ ਵਿੱਚ ਮਿਲੀ ਸੀ, ਨਹਿਰ ਦੇ ਵਿੱਚ ਇੱਕ ਸੰਦੂਕ ਤੈਰਦਾ ਹੋਇਆ ਆ ਰਿਹਾ ਸੀ, ਉਹਦੇ ਵਿੱਚ ਸੱਸੀ ਸੀ, ਉਹਦੇ ਵਿੱਚ ਥੋੜ੍ਹੇ ਬਹੁਤ ਹੀਰੇ ਜਵਾਹਰਾਤ ਸੀ ਤੇ ਸੱਸੀ ਦੇ ਗਲ ਇਹ ਤਵੀਤ ਬਚਪਨ ਤੋਂ ਹੀ ਪਾਇਆ ਹੋਇਆ ਸੀ, ਜੋ ਅਸੀਂ ਇਹਦੇ ਗਲ ਚੋਂ ਉਤਾਰਿਆ ਨਹੀਂ। ਤਾਂ ਰਾਜਾ ਤੇ ਰਾਣੀ ਉਹ ਸੱਸੀ ਨੂੰ ਗਲ ਨਾਲ ਲਾ ਲੈਂਦੇ ਨੇ ਤੇ ਕਹਿ ਦਿੰਦੇ ਨੇ ਕਿ ਇਹ ਸਾਡੀ ਧੀ ਆ, ਇਹਨੂੰ ਅਸੀਂ ਸੰਦੂਕ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਤਾਰਿਆ ਸੀ, ਤੇ ਰੋਣ ਲੱਗ ਜਾਂਦੇ। ਤੇ ਹੁਣ ਰਾਜਾ ਉੱਤੇ ਪਰਮਾਤਮਾ ਵੱਲ ਦੇਖਦਾ ਤੇ ਉਸ ਤੋਂ ਮਾਫ਼ੀ ਮੰਗਦਾ ਕਿ ਹੇ ਪਰਮਾਤਮਾ, ਤੂੰ ਮੇਰੇ ਤੋਂ ਕਿੱਡਾ ਵੱਡਾ ਗੁਨਾਹ ਹੋਣ ਤੋਂ ਬਚਾ ਲਿਆ, ਨਹੀਂ ਤਾਂ ਮੈਂ ਆਪਣੀ ਹੀ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ। ਧੋਬੀ ਤੇ ਧੋਬਣ ਨੂੰ ਕੋਈ ਗੱਲ ਸਮਝ ਨਹੀਂ ਲੱਗਦੀ, ਤਾਂ ਰਾਜਾ ਉਹਨਾਂ ਨੂੰ ਗੱਲ ਦੱਸਦਾ ਕਿ ਜਦੋਂ ਸੱਸੀ ਸਾਡੇ ਹੋਈ ਸੀ ਤਾਂ ਮੈਂ ਕੁਛ ਵਿਦਵਾਨਾਂ ਨੂੰ ਬੁਲਾਇਆ ਸੀ ਤੇ ਉਹਨਾਂ ਤੋਂ ਸੱਸੀ ਦੇ ਭਵਿੱਖ ਬਾਰੇ ਪੁੱਛਿਆ ਸੀ। ਜਦੋਂ ਵਿਦਵਾਨਾਂ ਨੇ ਮੈਨੂੰ ਦੱਸਿਆ ਕਿ ਸੱਸੀ ਵੱਡੀ ਹੋ ਕੇ ਇੱਕ ਮੁੰਡੇ ਦੇ ਨਾਲ ਇਸ਼ਕ ਲੜਾਊਗੀ ਤੇ ਤੁਹਾਡੀ ਬਦਨਾਮੀ ਦਾ ਕਾਰਨ ਬਣੂਗੀ, ਉਸ ਮੁੰਡੇ ਦੇ ਨਾਲ ਤੁਹਾਡਾ ਰਾਜ ਪਾਟ, ਤੁਹਾਡਾ ਘਰ ਛੱਡ ਕੇ, ਤੁਹਾਨੂੰ ਛੱਡ ਕੇ ਘਰੋਂ ਚਲੀ ਜਾਊਗੀ। ਤਾਂ ਰਾਜੇ ਨੂੰ ਲੱਗਿਆ ਕਿ ਇਹ ਸਾਡੀ ਬਦਨਾਮੀ ਦਾ ਕਾਰਨ ਹੋਏਗੀ। ਤਾਂ ਰਾਜਾ ਤੇ ਉਹਦੇ ਸਲਾਹਕਾਰ ਸਲਾਹ ਕਰਦੇ ਨੇ ਕਿ ਸੱਸੀ ਨੂੰ ਮਰਵਾ ਦਿੱਤਾ ਜਾਏ। ਹੁਣ ਜਿਹੜੀ ਸੱਸੀ ਦੀ ਮਾਂ ਸੀ, ਉਹਨੇ ਸੱਸੀ ਨੂੰ ਆਪਣੇ ਢਿੱਡੋਂ ਜੰਮਿਆ ਸੀ। ਉਹ ਰਾਜੇ ਅੱਗੇ ਹੱਥ ਜੋੜਦੀ ਆ, ਮਿੰਨਤਾਂ ਕਰਦੀ ਆ ਕਿ ਤੁਸੀਂ ਇਹ ਪਾਪ ਨਾ ਕਰੋ, ਤੁਸੀਂ ਸੱਸੀ ਨੂੰ ਜਾਨੋਂ ਨਾ ਮਾਰੋ। ਤਾਂ ਉਹ ਮਿੰਨਤਾਂ ਕਰਦੀ ਆ ਕਿ ਤੁਸੀਂ ਜਾਨੋਂ ਨਾ ਮਾਰੋ, ਤੁਸੀਂ ਸੱਸੀ ਨੂੰ ਕਿਤੇ ਹੋਰ ਛੱਡ ਦਿਓ, ਕਿਸੇ ਹੋਰ ਕੋਲ ਦੇ ਆਓ। ਪਰ ਰਾਜਾ ਨਹੀਂ ਮੰਨਦਾ। ਤਾਂ ਉਹ ਕੀ ਕਰਦੇ ਨੇ, ਇੱਕ ਵਿਉਂਤ ਬਣਾਉਂਦੇ ਨੇ, ਸੱਸੀ ਨੂੰ ਸੰਦੂਕ ਦੇ ਵਿੱਚ ਬੰਦ ਕਰਕੇ ਕੁਛ ਹੀਰੇ ਜਵਾਹਰਾਤ ਉਹਦੇ ਵਿੱਚ ਪਾ ਕੇ ਸੰਦੂਕ ਨੂੰ ਪਾਣੀ ਦੇ ਵਿੱਚ ਛੱਡ ਦਿੰਦੇ ਨੇ ਕਿ ਅਗਰ ਸੱਸੀ ਦੀ ਕਿਸਮਤ ਦੇ ਵਿੱਚ ਮਰਨਾ ਲਿਖਿਆ ਹੋਇਆ ਤਾਂ ਇਹ ਡੁੱਬ ਕੇ ਮਰ ਜੂਗੀ, ਅਗਰ ਇਹਦੀ ਕਿਸਮਤ ਦੇ ਵਿੱਚ ਜਿਊਣਾ ਲਿਖਿਆ ਹੋਇਆ ਤਾਂ ਇਹ ਬਚ ਜੂਗੀ ਤੇ ਜਿਹਨੂੰ ਇਹ ਮਿਲੂਗੀ, ਇਹ ਹੀਰੇ ਜਵਾਹਰਾਤ ਜਿੰਨੇ ਕੁ ਵੀ ਹੈਗੇ ਨੇ, ਸੱਸੀ ਦੀ ਪਰਵਰਿਸ਼ ਇਹਨਾਂ ਨਾਲ ਵਧੀਆ ਤਰੀਕੇ ਨਾਲ ਹੋ ਜੂਗੀ। ਤਾਂ ਧੋਬੀ ਤੇ ਧੋਬਣ ਸਾਰੀ ਗੱਲ ਸਮਝ ਜਾਂਦੇ ਨੇ। ਹੁਣ ਰਾਜਾ ਤੇ ਰਾਣੀ ਸੱਸੀ ਨੂੰ ਹੱਥ ਜੋੜਦੇ ਨੇ, ਮਾਫ਼ੀ ਮੰਗਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਸੱਸੀ ਦੇ ਨਾਲ ਇੰਨਾ ਮਾੜਾ ਕੀਤਾ, ਇਹਨੂੰ ਬਚਪਨ ਦੇ ਵਿੱਚ ਹੀ ਅਸੀਂ ਘਰੋਂ ਕੱਢਤਾ ਤੇ ਮੌਤ ਦੇ ਹਵਾਲੇ ਕਰਤਾ, ਸ਼ਾਇਦ ਕੁਦਰਤ ਨੇ ਸਾਨੂੰ ਸ਼ਰਾਪ ਦਿੱਤਾ ਸੀ, ਤਾਂ ਹੀ ਸਾਡੇ ਦੁਬਾਰਾ ਔਲਾਦ ਨਹੀਂ ਹੋਈ। ਹੁਣ ਉਹ ਸੱਸੀ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਨਾਲ ਹੀ ਰਹਿ, ਇਸ ਮਹਿਲ ਦੇ ਵਿੱਚ ਰਹਿ, ਤੈਨੂੰ ਉੱਥੇ ਧੋਬੀ ਦੇ ਘਰੇ ਰਹਿਣ ਦੀ ਹੁਣ ਲੋੜ। ਸੱਸੀ ਉਹਨਾਂ ਤੋਂ ਸਮਾਂ ਮੰਗਦੀ ਆ। ਸੱਸੀ ਉਹਨਾਂ ਨੂੰ ਕਹਿੰਦੀ ਆ ਕਿ ਮੇਰੇ ਮਾਂ ਪਿਓ ਤਾਂ ਇਹੀ ਨੇ, ਧੋਬੀ ਤੇ ਧੋਬਣ ਹੀ ਮੇਰੇ ਮਾਂ ਪਿਓ ਨੇ, ਮੈਨੂੰ ਇਹਨਾਂ ਨੇ ਹੀ ਪਾਲਿਆ, ਮੈਂ ਤਾਂ ਜਦੋਂ ਦੀ ਅੱਖ ਖੋਲ੍ਹੀ ਆ, ਜਦੋਂ ਦੀ ਸੁਰਤ ਸੰਭਾਲੀ ਆ, ਇਹਨਾਂ ਨੂੰ ਹੀ ਦੇਖਿਆ। ਮੈਨੂੰ ਤੁਸੀਂ ਥੋੜ੍ਹੇ ਦਿਨ ਦਾ ਸਮਾਂ ਦਿਓ, ਮੈਂ ਤੁਹਾਨੂੰ ਬਾਅਦ ਦੇ ਵਿੱਚ ਆਪਣਾ ਫੈਸਲਾ ਸੁਣਾ ਦਾਂਗੀ। ਰਾਜਾ ਤੇ ਰਾਣੀ ਮੰਨ ਜਾਂਦੇ ਨੇ। ਤਾਂ ਸੱਸੀ ਜਦੋਂ ਘਰੇ ਚਲੀ ਜਾਂਦੀ ਆ, ਆਪਣੇ ਮਾਂ ਪਿਓ ਦਾ, ਧੋਬੀ ਤੇ ਧੋਬਣ ਦਾ ਚਿਹਰਾ ਦੇਖਦੀ ਆ, ਉਹਨਾਂ ਦੇ ਚਿਹਰੇ ਤੇ ਉਦਾਸੀ ਹੁੰਦੀ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਸੱਸੀ ਨੂੰ ਖੋ ਚੁੱਕੇ ਹਾਂ, ਸੱਸੀ ਸਾਨੂੰ ਛੱਡ ਕੇ ਉਸ ਮਹਿਲ ਦੇ ਵਿੱਚ ਚਲੀ ਜਾਊਗੀ। ਸੱਸੀ ਨੂੰ ਅਹਿਸਾਸ ਹੁੰਦਾ ਕਿ ਅਗਰ ਮੈਂ ਇੱਥੋਂ ਚਲੀ ਗਈ, ਮੇਰੇ ਤੋਂ ਬਗੈਰ ਇਹਨਾਂ ਨੇ ਜਿਉਂਦੇ ਨਹੀਂ ਰਹਿਣਾ, ਇਹ ਮਰ ਜਾਣੇ। ਤਾਂ ਸੱਸੀ ਫੈਸਲਾ ਕਰਦੀ ਆ, ਰਾਜੇ ਨੂੰ ਚਿੱਠੀ ਲਿਖਦੀ ਆ ਕਿ ਮੈਂ ਤੁਹਾਡੇ ਨਾਲ ਮਹਿਲ ਦੇ ਵਿੱਚ ਨਹੀਂ ਰਹਿ ਸਕਦੀ। ਅਗਰ ਮੈਂ ਤੁਹਾਡੇ ਕੋਲ ਆ ਗਈ ਤਾਂ ਮੇਰੇ ਤੋਂ ਬਗੈਰ ਇਹਨਾਂ ਦਾ ਇੱਥੇ ਕੋਈ ਵੀ ਨਹੀਂ, ਮੇਰੇ ਤੋਂ ਬਿਨਾਂ ਇਹਨਾਂ ਨੇ ਮਰ ਜਾਣਾ। ਹਾਂ, ਇੰਨਾ ਕੁ ਆ ਕਿ ਮੈਂ ਕੁਛ ਦਿਨਾਂ ਬਾਅਦ ਤੁਹਾਡੇ ਕੋਲ ਆਉਂਦੀ ਰਹਾਂਗੀ, ਚੱਕਰ ਲਾਉਂਦੀ ਰਹਾਂਗੀ, ਤੁਹਾਨੂੰ ਮਿਲਦੀ ਰਹਾਂਗੀ। ਰਾਜਾ ਤੇ ਰਾਣੀ ਮੰਨ ਜਾਂਦੇ ਨੇ, ਸੱਸੀ ਨਾਲ ਕੋਈ ਧੱਕਾ ਨਹੀਂ ਕਰਦੇ ਤੇ ਸੱਸੀ ਦਾ ਜੀਵਨ ਪਹਿਲਾਂ ਵਾਂਗ ਹੀ ਖੁਸ਼ਹਾਲ ਉਵੇਂ ਦੁਬਾਰਾ ਚੱਲਣ ਲੱਗ ਜਾਂਦਾ। ਤਾਂ ਉਹ ਧੋਬੀ ਤੇ ਧੋਬਣ ਜਿਸ ਕਬੀਲੇ ਦੇ ਵਿੱਚ ਰਹਿ ਰਹੇ ਹੁੰਦੇ ਨੇ, ਉਸ ਕਬੀਲੇ ਦੇ ਵਿੱਚੋਂ ਕਾਫੀ ਰਾਹਗੀਰਾਂ ਦਾ, ਕਾਫੀ ਵਪਾਰੀਆਂ ਦਾ, ਕਾਫੀ ਸੁਦਾਗਰਾਂ ਦਾ ਉੱਥੋਂ ਦੀ ਲੰਘਣਾ ਹੁੰਦਾ। ਕਾਫੀ ਵਪਾਰੀ ਉੱਥੋਂ ਲੰਘਦੇ ਨੇ। ਜਦੋਂ ਸੱਸੀ ਨੂੰ ਦੇਖਦੇ ਨੇ ਤਾਂ ਦੰਗ ਰਹਿ ਜਾਂਦੇ ਨੇ। ਹਰ ਇੱਕ ਦੀ ਜ਼ੁਬਾਨ ਤੇ ਇਹੀ ਗੱਲ ਹੁੰਦੀ ਆ ਕਿ ਸੱਸੀ ਜਿੰਨੀ ਸੋਹਣੀ ਕੁੜੀ ਅੱਜ ਤੱਕ ਕਦੇ ਨਹੀਂ ਦੇਖੀ। ਪਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਸੱਸੀ ਨੂੰ ਦੇਖ ਕੇ ਸੱਸੀ ਨਾਲ ਗੱਲ ਕਰ ਸਕਣ ਜਾਂ ਸੱਸੀ ਦਾ ਰਾਹ ਰੋਕ ਸਕਣ, ਕਿਉਂਕਿ ਸੱਸੀ ਇੰਨੀ ਬੇਬਾਕ ਹੁੰਦੀ ਹੈ, ਇੰਨੀ ਬੇਡਰ ਹੁੰਦੀ ਆ, ਹਰ ਕੋਈ ਸੱਸੀ ਤੋਂ ਡਰ ਕੇ ਰਹਿੰਦਾ। ਤਾਂ ਹੁੰਦਾ ਕੀ ਆ, ਦੂਰੋਂ ਚੱਕ ਮਕਰਾਨ ਤੋਂ ਬਲੋਚਾਂ ਦਾ ਇੱਕ ਗਰੁੱਪ ਲੰਘਿਆ ਜਾ ਰਿਹਾ ਹੁੰਦਾ। ਉਹਨਾਂ ਦੇ ਵਿੱਚੋਂ ਇੱਕ ਬੰਦਾ ਜਦੋਂ ਸੱਸੀ ਦੇ ਕਬੀਲੇ ਦੇ ਨੇੜੇ ਲੰਘ ਰਿਹਾ ਹੁੰਦਾ, ਤਾਂ ਜਦੋਂ ਸੱਸੀ ਨੂੰ ਦੇਖਦਾ ਤਾਂ ਸੱਸੀ ਦੀ ਖੂਬਸੂਰਤੀ ਦੇਖ ਕੇ ਦੰਗ ਰਹਿ ਜਾਂਦਾ।
ਦੰਗ ਰਿਹਾ ਹੋਇਆ اوہ اوتھے ای ਰੁਕ ਜਾਂਦਾ ਤੇ ਸੱਸੀ ਦੇ ਘਰ ਬਾਰੇ ਪਤਾ ਕਰਦਾ, ਸੱਸੀ ਬਾਰੇ ਪਤਾ ਕਰਦਾ। ਉਹ ਸੱਸੀ ਬਾਰੇ ਪਤਾ ਕਰਕੇ ਵਾਪਸ ਜਦੋਂ ਬਲੋਚਿਸਤਾਨ ਜਾਂਦਾ ਤਾਂ ਉਹ ਸੋਚਦਾ ਕਿ ਮੈਂ ਸੱਸੀ ਦੇ ਬਾਰੇ ਆਪਣੇ ਦੋਸਤ ਪੁੰਨੂ ਨੂੰ ਦੱਸਾਂਗਾ। ਪੁੰਨੂ ਜੋ ਕਿ ਇੱਕ ਰਾਜੇ ਦਾ ਮੁੰਡਾ, ਪੁੰਨੂ ਦੇ ਦੋ ਭਰਾ ਹੁੰਦੇ ਨੇ, ਇੱਕ ਉਮਰ, ਤੁਮਰ ਤੇ ਪੁੰਨੂ। ਪੁੰਨੂ ਸ਼ਬਦ ਦਾ ਅਰਥ ਹੀ ਆ ਪੂਰਨ ਜਾਂ ਕਹਿ ਲਓ ਸੰਪੂਰਨ, ਇੱਕ ਕੰਪਲੀਟ ਪੁੰਨੂ ਦੇ ਸ਼ਬਦ ਦਾ ਅਰਥ। ਪੁੰਨੂ ਦੇ ਜੋ ਭਰਾ ਹੁੰਦੇ ਨੇ, ਉਹ ਬਾਕੀ ਰਾਜਿਆਂ ਦੇ ਮੁੰਡਿਆਂ ਵਾਂਗ ਇੱਕ ਪੈਸੇ ਦਾ ਹੰਕਾਰ ਹੁੰਦਾ, ਪੈਸੇ ਦੀ ਹੈਂਕੜ ਵਿੱਚ ਹੁੰਦੇ ਨੇ, ਪਰ ਪੁੰਨੂ ਉਹਨਾਂ ਦੋਨਾਂ ਭਰਾਵਾਂ ਤੋਂ ਅਲੱਗ ਹੁੰਦਾ। ਪੁੰਨੂ ਇੱਕ ਕੁਦਰਤ ਨੂੰ ਪਿਆਰ ਕਰਨ ਵਾਲਾ ਬੰਦਾ ਹੁੰਦਾ, ਇਨਸਾਨ ਨੂੰ ਪਿਆਰ ਕਰਨ ਵਾਲਾ ਬੰਦਾ ਹੁੰਦਾ। ਉਹ ਬੰਦਾ ਪੰਛੀਆਂ ਨੂੰ ਪਿਆਰ ਕਰਦਾ, ਜਾਨਵਰਾਂ ਨੂੰ ਪਿਆਰ ਕਰਦਾ, ਪਹਾੜਾਂ ਨੂੰ ਪਿਆਰ ਕਰਦਾ, ਵੱਖ-ਵੱਖ ਵੰਨ ਸਵੰਨੇ ਕੁਦਰਤ ਦੇ ਨਜ਼ਾਰਿਆਂ ਨੂੰ ਪਿਆਰ ਕਰਦਾ। ਕੁਦਰਤ ਦੇ ਵਿੱਚ ਕਹਿ ਲਓ ਕਿ ਕੁਦਰਤ ਦੇ ਨਾਲ ਚੱਲਣ ਵਾਲਾ ਬੰਦਾ ਸੀ ਉਹ। ਉਹਦੇ ਵਿੱਚ ਕੋਈ ਪੈਸੇ ਦਾ ਹੰਕਾਰ ਨਹੀਂ ਸੀ, ਇੱਕ ਆਮ ਸਧਾਰਨ ਬੰਦੇ ਦੀ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰਦਾ ਸੀ। ਪੁੰਨੂ ਨੂੰ ਭਾਲ ਸੀ ਕਿ ਪੁੰਨੂ ਜਦੋਂ ਵਿਆਹ ਕਰਾਊਗਾ ਤਾਂ ਇੱਕ ਇਹੋ ਜਿਹੀ ਕੁੜੀ ਨਾਲ ਵਿਆਹ ਕਰਾਊਗਾ ਜੋ ਸਭ ਤੋਂ ਸੋਹਣੀ ਹੋਏਗੀ ਅਤੇ ਸਭ ਤੋਂ ਅਲੱਗ ਹੋਏਗੀ ਅਤੇ ਬਹੁਤ ਜ਼ਿਆਦਾ ਗੁਣਵਾਨ ਹੋਏਗੀ। ਹੁਣ ਉਹ ਬੰਦਾ ਜੋ ਸੱਸੀ ਨੂੰ ਦੇਖ ਕੇ ਗਿਆ ਹੁੰਦਾ, ਉਹ ਪੁੰਨੂ ਦਾ ਦੋਸਤ ਹੁੰਦਾ। ਉਹਨੂੰ ਲੱਗਦਾ ਕਿ ਮੈਂ ਅਗਰ ਪੁੰਨੂ ਨੂੰ ਇਸ ਕੁੜੀ ਬਾਰੇ ਦੱਸਾਂਗਾ ਤਾਂ ਪੁੰਨੂ ਇਹਦੇ ਨਾਲ ਵਿਆਹ ਕਰਵਾ ਲੂਗਾ ਤੇ ਹੋ ਸਕਦਾ ਮੈਨੂੰ ਇਹ ਖਬਰ ਦੱਸਣ ਦੇ ਬਦਲੇ ਪੁੰਨੂ ਬਹੁਤ ਸਾਰੇ ਇਨਾਮ ਵੀ ਦੇ ਦੇਵੇ। ਇਨਾਮ ਦੇ ਲਾਲਚ ਦੇ ਵਿੱਚ ਪੁੰਨੂ ਦਾ ਦੋਸਤ ਪੁੰਨੂ ਨੂੰ ਸੱਸੀ ਬਾਰੇ ਸਾਰੀਆਂ ਗੱਲਾਂ ਦੱਸਦਾ। ਉਹ ਜਿਵੇਂ ਜਿਵੇਂ ਗੱਲ ਦੱਸਦਾ ਜਾਈ ਜਾਂਦਾ, ਪੁੰਨੂ ਦੇ ਮਨ ਦੇ ਵਿੱਚ, ਪੁੰਨੂ ਦੇ ਖਿਆਲਾਂ ਦੇ ਵਿੱਚ ਇੱਕ ਤਸਵੀਰ ਬਣਦੀ ਜਾ ਰਹੀ ਹੁੰਦੀ ਆ। ਹੁਣ ਪੁੰਨੂ ਠਾਣ ਲੈਂਦਾ ਕਿ ਮੇਰੇ ਕੋਲੇ ਸੱਸੀ ਦੀ ਖਬਰ ਐਡੀ ਦੂਰੋਂ ਪਹੁੰਚੀ ਆ, ਤਾਂ ਹੋ ਸਕਦਾ ਕਿ ਕੁਦਰਤ ਨੇ ਹੀ ਸਾਨੂੰ ਮਿਲਾਉਣਾ ਚਾਹਿਆ ਹੋਵੇ। ਮੈਂ ਸੱਸੀ ਨੂੰ ਜ਼ਰੂਰ ਮਿਲਾਂਗਾ, ਸੱਸੀ ਦੇ ਕੋਲ ਮੈਂ ਜ਼ਰੂਰ ਜਾਵਾਂਗਾ। ਤਾਂ ਪੁੰਨੂ ਆਪਣੇ ਭਰਾਵਾਂ ਨੂੰ ਕੋਈ ਬਹਾਨਾ ਲਾ ਕੇ ਕਿ ਮੈਂ ਘੁੰਮਣ ਦੇ ਲਈ ਕੁਛ ਦਿਨਾਂ ਦੇ ਲਈ ਬਾਹਰ ਜਾ ਰਿਹਾ, ਘਰੋਂ ਆ ਜਾਂਦਾ ਤੇ ਬਲੋਚਿਸਤਾਨ ਤੋਂ ਫੁੱਲਾਂ ਤੋਂ ਕੁਛ ਰੰਗ ਬਰੰਗੇ, ਕੁਛ ਵੰਨ ਸਵੰਨੇ ਖੁਸ਼ਬੂਦਾਰ ਇਤਰ ਬਣਵਾ ਕੇ ਲਿਆਉਂਦਾ। ਸੌਦਾਗਰਾਂ ਵਾਲੇ ਕੱਪੜੇ ਪਾ ਕੇ ਉਹ ਸੱਸੀ ਦੇ ਸ਼ਹਿਰ ਆ ਜਾਂਦਾ ਤੇ ਇੱਕ ਕੋਨੇ ਤੇ ਜਾ ਕੇ ਇਤਰ ਵੇਚਣ ਲੱਗ ਜਾਂਦਾ। ਹੁਣ ਜਦੋਂ ਇਤਰ ਵੇਚਦਾ, ਬੜੇ ਸੋਹਣੇ ਉਹਦੇ ਇਤਰ ਹੁੰਦੇ ਨੇ, ਪੁੰਨੂ ਦੇਖਣ 'ਚ ਵੀ ਬਹੁਤ ਸੋਹਣਾ ਹੁੰਦਾ। ਹਰ ਕੋਈ ਜਦੋਂ ਪੁੰਨੂ ਦੇ ਕੋਲ ਇਤਰ ਲੈਣ ਆਉਂਦਾ, ਪੁੰਨੂ ਤੋਂ ਇਤਰ ਵੀ ਲੈ ਕੇ ਜਾਂਦਾ ਤੇ ਪੁੰਨੂ ਦੀ ਖੂਬਸੂਰਤੀ ਵੀ ਦੇਖਦਾ। ਪੁੰਨੂ ਦੇ ਕੋਲ ਵੱਖ-ਵੱਖ ਕੁੜੀਆਂ ਆਉਂਦੀਆਂ ਨੇ ਦੇਖਣ ਦੇ ਲਈ, ਤਾਂ ਪੁੰਨੂ ਨੂੰ ਲੱਗਦਾ ਕਿ ਜਦੋਂ ਸੱਸੀ ਮੇਰੇ ਕੋਲੇ ਆਊਗੀ ਤਾਂ ਮੈਂ ਸੱਸੀ ਨੂੰ ਆਪਣੇ ਆਪ ਹੀ ਪਹਿਚਾਣ ਲੂੰਗਾ, ਕਿਉਂਕਿ ਪੁੰਨੂ ਦੇ ਦਿਮਾਗ ਦੇ ਵਿੱਚ, ਉਹਦੇ ਖਿਆਲਾਂ ਦੇ ਵਿੱਚ ਸੱਸੀ ਦੀ ਇੱਕ ਤਸਵੀਰ ਬਣੀ ਹੋਈ ਸੀ। ਉਹਨੂੰ ਐਵੇਂ ਸੀ ਕਿ ਮੈਂ ਸੱਸੀ ਨੂੰ ਦੇਖਦਿਆਂ ਸਾਰ ਹੀ ਪਹਿਚਾਣ ਲੂੰਗਾ।
ਇੱਕ ਦਿਨ ਲੰਘਦਾ, ਦੋ ਦਿਨ ਲੰਘਦੇ ਨੇ, ਹਫ਼ਤਾ ਲੰਘ ਜਾਂਦਾ, ਤਾਂ ਸੱਸੀ ਦੀ ਜੇਹੜੀ ਸਹੇਲੀਆਂ ਹੁੰਦੀਆਂ ਨੇ, ਉਹ ਸੱਸੀ ਨੂੰ ਜਾ ਕੇ ਦੱਸਦੀਆਂ ਨੇ ਕਿ ਆਪਣੇ ਕਾਫ਼ੀ ਦਿਨਾਂ ਤੋਂ ਇੱਕ ਸੌਦਾਗਰ ਆਇਆ ਹੋਇਆ, ਜਿਹਦੇ ਕੋਲੇ ਬਹੁਤ ਵੰਨ ਸੁਵੰਨੇ ਇਤਰ ਨੇ ਤੇ ਉਹ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਆ। ਤਾਂ ਸੱਸੀ ਜਦੋਂ ਆਪਣੀ ਸਹੇਲੀਆਂ ਦੀ ਗੱਲ ਸੁਣਦੀ ਆ, ਤਾਂ ਉਹ ਵੀ ਇਤਰ ਲੈਣ ਦੇ ਲਈ ਪੁੰਨੂ ਦੇ ਕੋਲ ਚਲੀ ਜਾਂਦੀ ਆ। ਪੁੰਨੂ ਦੇ ਕੋਲ ਜਦੋਂ ਜਾਂਦੀ ਆ, ਤਾਂ ਸੱਸੀ ਨੇ ਆਪਣੇ ਚਿਹਰੇ ਦੇ ਅੱਗੇ ਪਰਦਾ ਕਰਿਆ ਹੁੰਦਾ। ਤਾਂ ਜਦੋਂ ਪੁੰਨੂ ਦੇ ਕੋਲ ਇਤਰ ਲੈਣ ਲਈ ਜਾਂਦੀ ਆ, ਤਾਂ ਕਹਾਣੀਕਾਰ ਕਹਿੰਦਾ ਕਿ ਜਦੋਂ ਸੱਸੀ ਆਪਣੇ ਚਿਹਰੇ ਤੋਂ ਪਰਦਾ ਚੱਕਦੀ ਆ, ਤਾਂ ਪੁੰਨੂ ਜਦੋਂ ਇੱਕਦਮ ਸੱਸੀ ਨੂੰ ਦੇਖਦਾ, ਤਾਂ ਉਹਦੇ ਜ਼ੁਬਾਨ ਚੋਂ ਇੱਕੋ ਗੱਲ ਨਿਕਲਦੀ ਆ ਕਿ ਇਹੀ ਸੱਸੀ ਆ। ਹੁਣ ਜਦੋਂ ਸੱਸੀ ਪੁੰਨੂ ਤੋਂ ਇਹ ਸ਼ਬਦ ਸੁਣਦੀ ਆ, ਤਾਂ ਸੱਸੀ ਹੈਰਾਨ ਹੋ ਜਾਂਦੀ ਆ ਤੇ ਪੁੰਨੂ ਨੂੰ ਪੁੱਛਦੀ ਆ ਕਿ ਤੈਨੂੰ ਮੇਰਾ ਨਾਮ ਕਿੱਦਾਂ ਪਤਾ? ਤਾਂ ਪੁੰਨੂ ਸੱਸੀ ਦੀ ਗੱਲ ਕਿਵੇਂ ਨਾ ਕਿਵੇਂ ਟਾਲ ਦਿੰਦਾ ਤੇ ਉਸ ਨੂੰ ਇਤਰ ਦਿਖਾਉਣ ਲੱਗ ਜਾਂਦਾ। ਇਤਰ ਦਿਖਾਉਂਦਾ ਹੋਇਆ ਉਹ ਸੱਸੀ ਵੱਲ ਦੇਖ ਰਿਹਾ ਹੁੰਦਾ ਤੇ ਸੱਸੀ ਵੀ ਜਦੋਂ ਪੁੰਨੂ ਨੂੰ ਦੇਖਦੀ ਆ, ਐਡਾ ਖੂਬਸੂਰਤ ਨੌਜਵਾਨ, ਤਾਂ ਸੱਸੀ ਵੀ ਪੁੰਨੂ ਵੱਲ ਦੇਖਦੀ ਰਹਿ ਜਾਂਦੀ ਆ। ਹੁਣ ਸੱਸੀ ਜਦੋਂ ਇਤਰ ਪਸੰਦ ਕਰ ਰਹੀ ਹੁੰਦੀ ਆ, ਤਾਂ ਪੁੰਨੂ ਇੱਕ ਥੈਲੀ ਦੇ ਵਿੱਚ, ਇੱਕ ਕੱਪੜੇ ਦੇ ਵਿੱਚ ਕਾਫ਼ੀ ਸਾਰੇ ਇਤਰ ਲਪੇਟ ਕੇ ਸੱਸੀ ਨੂੰ ਫੜਾ ਦਿੰਦਾ ਤੇ ਉਹਨੂੰ ਕਹਿ ਦਿੰਦਾ ਕਿ ਤੁਸੀਂ ਇਹ ਸਾਰੇ ਇਤਰ ਘਰੇ ਲੈ ਜਾਓ, ਤੁਹਾਨੂੰ ਜਿਹੜਾ ਪਸੰਦ ਆਏਗਾ ਉਹ ਰੱਖ ਲਿਓ, ਜਿਹੜਾ ਨਹੀਂ ਪਸੰਦ ਆਏਗਾ ਮੈਨੂੰ ਕੱਲ੍ਹ ਆ ਕੇ ਮੋੜ ਜਿਓ। ਸੱਸੀ ਮਨ੍ਹਾ ਕਰਦੀ ਆ, ਪਰ ਪੁੰਨੂ ਦੇ ਵਾਰ-ਵਾਰ ਕਹਿਣ ਤੇ ਸੱਸੀ ਸਾਰੇ ਇਤਰ ਲੈ ਜਾਂਦੀ ਆ। ਤੇ ਜਦੋਂ ਸੱਸੀ ਸਾਰੇ ਇਤਰ ਲੈ ਕੇ ਘਰੇ ਚਲੀ ਜਾਂਦੀ ਆ, ਤਾਂ ਸੱਸੀ ਦੇ ਖਿਆਲਾਂ ਦੇ ਵਿੱਚ ਵੀ ਪੁੰਨੂ ਚੱਲ ਰਿਹਾ ਹੁੰਦਾ ਤੇ ਉੱਧਰ ਪੁੰਨੂ ਵੀ ਸੱਸੀ ਦੇ ਬਾਰੇ ਸੋਚ ਰਿਹਾ ਹੁੰਦਾ ਕਿ ਕੱਲ੍ਹ ਸੱਸੀ ਫੇਰ ਆਵੇਗੀ, ਕੱਲ੍ਹ ਮੈਂ ਸੱਸੀ ਨੂੰ ਫੇਰ ਮਿਲਾਂਗਾ। ਜਦੋਂ ਅਗਲਾ ਦਿਨ ਚੜ੍ਹਦਾ ਤਾਂ ਪੁੰਨੂ ਉੱਥੇ ਹੀ ਬੈਠਿਆ ਹੁੰਦਾ। ਸੱਸੀ ਉਹ ਸਾਰੇ ਇਤਰ ਲੈ ਕੇ ਪੁੰਨੂ ਦੇ ਕੋਲ ਚਲੀ ਜਾਂਦੀ ਹੈ ਤੇ ਪੁੰਨੂ ਨੂੰ ਕਹਿੰਦੀ ਹੈ ਕਿ ਮੈਨੂੰ ਇਤਰ ਤਾਂ ਬਹੁਤ ਪਸੰਦ ਆਏ, ਪਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਮੈਂ ਇਹਨਾਂ ਦਾ ਮੁੱਲ ਤੈਨੂੰ ਦੇ ਸਕਾਂ। ਤਾਂ ਪੁੰਨੂ ਉਹਨੂੰ ਕਹਿੰਦਾ ਕਿ ਤੈਨੂੰ ਕੋਈ ਮੁੱਲ ਦੇਣ ਦੀ ਲੋੜ ਨਹੀਂ, ਜਦੋਂ ਕੱਲ੍ਹ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਸੀ ਤਾਂ ਤੂੰ ਸਾਰੇ ਇਤਰਾਂ ਦਾ ਮੁੱਲ ਉਦੋਂ ਹੀ ਉਤਾਰਤਾ ਸੀ। ਹੁਣ ਇਸੇ ਤਰ੍ਹਾਂ ਹਰ ਰੋਜ਼ ਚੱਲਦਾ, ਪੁੰਨੂ ਦੇ ਕੋਲ ਸੱਸੀ ਜਾਂਦੀ ਆ, ਇਤਰ ਦੇਖਦੀ ਆ, ਇਤਰ ਦੇ ਬਹਾਨੇ ਇੱਕ ਦੂਜੇ ਨੂੰ ਮਿਲਦੇ ਨੇ। ਤਾਂ ਇੱਦਾਂ ਹੀ ਮਿਲਦੇ ਮਿਲਦੇ ਉਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਮੋਹ ਵਧ ਜਾਂਦਾ। ਪੁੰਨੂ ਇੱਕ ਦਿਨ ਸੱਸੀ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਸੱਸੀ ਮੰਨ ਜਾਂਦੀ ਆ। ਸੱਸੀ ਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਾਂਗੀ, ਪਰ ਇਸ ਤੋਂ ਪਹਿਲਾਂ ਤੈਨੂੰ ਮੇਰੇ ਮਾਂ ਪਿਓ ਮਨਾਉਣੇ ਪੈਣਗੇ। ਪੁੰਨੂ ਉਸ ਧੋਬੀ ਤੇ ਧੋਬਣ ਦੇ ਕੋਲ ਜਾਂਦਾ ਤੇ ਉਹ ਉਹਨਾਂ ਨਾਲ ਵਿਆਹ ਬਾਰੇ ਗੱਲ ਕਰਦਾ, ਤਾਂ ਧੋਬੀ ਵਿਆਹ ਤੋਂ ਇਨਕਾਰ ਕਰ ਦਿੰਦਾ। ਬਾਅਦ ਦੇ ਵਿੱਚ ਧੋਬੀ ਸੱਸੀ ਨੂੰ ਕਹਿੰਦਾ ਕਿ ਧੀਏ, ਮੈਂ ਨਹੀਂ ਚਾਹੁੰਦਾ ਕਿ ਤੇਰਾ ਵਿਆਹ ਕਿਤੇ ਹੋਰ ਹੋਵੇ, ਮੈਂ ਚਾਹੁੰਦਾ ਕਿ ਤੇਰਾ ਵਿਆਹ ਸਾਡੇ ਹੀ ਲੋਕਾਂ ਦੇ ਵਿੱਚ ਹੋਵੇ, ਤੇਰਾ ਵਿਆਹ ਧੋਬੀਆਂ ਦੇ ਘਰ ਹੀ ਹੋਵੇ। ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਕਰਦਾ ਕਿ ਤੇਰਾ ਵਿਆਹ ਕਿਤੇ ਹੋਰ ਹੋਵੇ। ਤਾਂ ਸੱਸੀ ਉਹਨਾਂ ਦੀ ਗੱਲ ਮੰਨ ਜਾਂਦੀ ਆ। ਸੱਸੀ ਆਪਣੇ ਮਾਂ-ਬਾਪ ਦੇ ਖਿਲਾਫ ਨਹੀਂ ਜਾਂਦੀ।
ਤਾਂ ਜਦੋਂ ਪੁੰਨੂ ਇਹ ਗੱਲ ਸੁਣਦਾ ਤਾਂ ਕਹਾਣੀਕਾਰ ਕਹਿੰਦਾ ਕਿ ਪੁੰਨੂ ਉਹ ਸੁਦਾਗਰਾਂ ਵਾਲੇ ਕੱਪੜੇ ਉਤਾਰ ਕੇ, ਵਪਾਰੀਆਂ ਵਾਲੇ ਕੱਪੜੇ ਉਤਾਰ ਕੇ, ਇੱਕ ਧੋਬੀਆਂ ਵਾਲੇ ਕੱਪੜੇ ਪਾ ਕੇ ਧੋਬੀ ਦੇ ਕੋਲ ਚਲਾ ਜਾਂਦਾ ਤੇ ਉਹਨੂੰ ਕਹਿੰਦਾ ਕਿ ਮੈਂ ਕੱਪੜੇ ਧੋਵਾਂਗਾ ਅੱਜ ਤੋਂ। ਧੋਬੀ ਨੂੰ ਗੁੱਸਾ ਚੜ੍ਹਦਾ, ਧੋਬੀ ਬਹੁਤ ਵੱਡਾ ਥਾਨ ਪੁੰਨੂ ਨੂੰ ਫੜਾ ਦਿੰਦਾ ਕਿ ਲੈ ਹੁਣ ਇਹਨੂੰ ਧੋਈ ਚੱਲ। ਪੁੰਨੂ ਸੱਸੀ ਦੀ ਮੁਹੱਬਤ ਦੇ ਵਿੱਚ ਪਾਗਲ ਹੋਇਆ ਉਸ ਥਾਨ ਨੂੰ ਧੋਣ ਲੱਗ ਜਾਂਦਾ। ਪੂਰਾ ਦਿਨ ਧੋਂਦਾ ਰਹਿੰਦਾ, ਉਸ ਤੋਂ ਅਗਲੇ ਦਿਨ ਵੀ ਧੋਂਦਾ ਰਹਿੰਦਾ। ਉਹ ਹਰ ਰੋਜ਼ ਕੱਪੜੇ ਧੋਣ ਉੱਥੇ ਆਉਂਦਾ। ਸੱਸੀ ਜਦੋਂ ਦੇਖਦੀ ਹੈ ਕਿ ਪੁੰਨੂ ਇੰਨੀ ਮੁਹੱਬਤ ਕਰਦਾ, ਤਾਂ ਧੋਬੀ ਦੇ ਮਨ ਦੇ ਵਿੱਚ ਵੀ ਖਿਆਲ ਆਉਂਦਾ ਕਿ ਇਹ ਮੁੰਡਾ ਸੱਸੀ ਦੇ ਲਈ ਠੀਕ ਆ। ਤਾਂ ਧੋਬੀ ਤੇ ਧੋਬਣ ਦੋਨੋਂ ਹੀ ਉਹਨਾਂ ਦੇ ਵਿਆਹ ਦੇ ਲਈ ਰਾਜ਼ੀ ਹੋਏ। ਹੁਣ ਦੋਨਾਂ ਦਾ ਵਿਆਹ ਹੋ ਜਾਂਦਾ। ਉੱਧਰ ਰਾਜਾ ਤੇ ਰਾਣੀ ਵੀ ਖੁਸ਼ ਹੋ ਜਾਂਦੇ ਨੇ, ਉਹਨਾਂ ਨੂੰ ਵੀ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੁੰਦਾ। ਇੱਧਰ ਸੱਸੀ ਤੇ ਪੁੰਨੂ ਦੋਨੋਂ ਵਿਆਹ ਕਰਵਾ ਕੇ ਹੱਸੀ ਖੁਸ਼ੀ ਉੱਥੇ ਹੀ ਰਹਿਣ ਲੱਗ ਜਾਂਦੇ ਨੇ। ਪੁੰਨੂ ਵੀ ਵਾਪਸ ਜਾਣ ਤੋਂ ਇਨਕਾਰ ਕਰ ਦਿੰਦਾ, ਸੱਸੀ ਦੇ ਨਾਲ ਹੀ ਉੱਥੇ ਹੀ ਆਪਣਾ ਜੀਵਨ ਬਤੀਤ ਕਰਨ ਲੱਗ ਜਾਂਦਾ। ਤਾਂ ਹੁੰਦਾ ਕਿ ਇੱਕ ਦਿਨ ਬਲੋਚਿਸਤਾਨ ਤੋਂ ਕੁਛ ਰਾਹਗੀਰ ਲੰਘੇ ਜਾ ਰਹੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬੰਦਾ ਪੁੰਨੂ ਨੂੰ ਪਹਿਚਾਣ ਲੈਂਦਾ। ਜਦੋਂ ਪੁੰਨੂ ਨੂੰ ਪਹਿਚਾਣਦਾ ਤਾਂ ਉਹਦੇ ਬਾਰੇ ਪਤਾ ਕਰਦਾ ਤੇ ਵਾਪਸ ਜਾ ਕੇ ਪੁੰਨੂ ਦੇ ਭਰਾਵਾਂ ਨੂੰ ਪੁੰਨੂ ਬਾਰੇ ਸਾਰੀ ਗੱਲ ਦੱਸਦਾ ਕਿ ਪੁੰਨੂ ਨੇ ਫਲਾਂ ਸ਼ਹਿਰ ਦੇ ਵਿੱਚ ਇੱਕ ਧੋਬੀ ਦੇ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਤੇ ਉੱਥੇ ਹੀ ਰਹਿ ਰਿਹਾ ਤੇ ਧੋਬੀਆਂ ਵਾਲਾ ਜੀਵਨ ਹੀ ਉਹ ਬਤੀਤ ਕਰ ਰਿਹਾ। ਜਦੋਂ ਪੁੰਨੂ ਦੇ ਭਰਾ ਉਮਰ ਤੇ ਤੁਮਰ ਪੁੰਨੂ ਦੀ ਇਸ ਗੱਲ ਬਾਰੇ ਸੁਣਦੇ ਆ ਤਾਂ ਉਹਨਾਂ ਨੂੰ ਬੜੀ ਹੈਰਾਨਗੀ ਹੁੰਦੀ ਆ ਤੇ ਗੁੱਸਾ ਵੀ ਆਉਂਦਾ। ਗੁੱਸਾ ਤਾਂ ਆਉਂਦਾ ਕਿਉਂਕਿ ਆਲੇ ਦੁਆਲੇ ਦੇ ਲੋਕ ਤੇ ਉਹਨਾਂ ਦੇ ਰਿਸ਼ਤੇਦਾਰ ਉਮਰ ਤੇ ਤੁਮਰ ਨੂੰ ਮਜ਼ਾਕ ਕਰਦੇ ਨੇ, ਉਹਨਾਂ ਨੂੰ ਟਿੱਚਰਾਂ ਕਰਦੇ ਨੇ ਕਿ ਤੁਹਾਡੇ ਭਰਾ ਨੇ ਤਾਂ ਫਲਾਂ ਸ਼ਹਿਰ ਦੇ ਵਿੱਚ ਇੱਕ ਧੋਬੀ ਦੇ ਘਰੇ ਵਿਆਹ ਕਰਵਾ ਲਿਆ ਤੇ ਉੱਥੇ ਹੀ ਇੱਕ ਮਾੜੇ ਬੰਦੇ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਿਹਾ। ਤੇ ਉਹ ਦੋਵੇਂ ਕੀ ਕਰਦੇ ਨੇ, ਪੁੰਨੂ ਨੂੰ ਚਿੱਠੀ ਲਿਖਦੇ ਨੇ ਤੇ ਪੁੰਨੂ ਨੂੰ ਚਿੱਠੀ ਦੇ ਵਿੱਚ ਵਾਪਸ ਆਉਣ ਲਈ ਕਹਿੰਦੇ ਨੇ। ਤੇ ਜਦੋਂ ਪੁੰਨੂ ਉਹਨਾਂ ਦੀ ਚਿੱਠੀ ਪੜ੍ਹਦਾ ਤਾਂ ਉਹਨਾਂ ਨੂੰ ਮਨ੍ਹਾ ਕਰ ਦਿੰਦਾ, ਉਹਨਾਂ ਨੂੰ ਚਿੱਠੀ ਦੇ ਵਿੱਚ ਜਵਾਬ ਲਿਖ ਦਿੰਦਾ ਕਿ ਮੈਂ ਹੁਣ ਵਾਪਸ ਨਹੀਂ ਆਉਣਾ, ਮੈਂ ਹੁਣ ਇੱਥੇ ਹੀ ਰਹਾਂਗਾ। ਤੇ ਉਮਰ ਤੇ ਤੁਮਰ ਜਦੋਂ ਚਿੱਠੀ ਦਾ ਜਵਾਬ ਪੜ੍ਹਦੇ ਨੇ ਤਾਂ ਬੜਾ ਉਹਨਾਂ ਨੂੰ ਗੁੱਸਾ ਆਉਂਦਾ ਤੇ ਉਹ ਸਕੀਮ ਲਾਉਂਦੇ ਨੇ ਕਿ ਪੁੰਨੂ ਨੇ ਇਸ ਤਰੀਕੇ ਨਾਲ ਤਾਂ ਵਾਪਸ ਨਹੀਂ ਆਉਣਾ, ਕਿਸੇ ਨਾ ਕਿਸੇ ਹੋਰ ਤਰੀਕੇ ਦੇ ਨਾਲ ਉਹਨੂੰ ਵਾਪਸ ਲਿਆਉਣਾ ਪੈਣਾ। ਉਹ ਕੀ ਕਰਦੇ ਨੇ, ਪੁੰਨੂ ਨੂੰ ਇੱਕ ਚਿੱਠੀ ਲਿਖਦੇ ਨੇ। ਚਿੱਠੀ ਦੇ ਵਿੱਚ ਲਿਖਦੇ ਨੇ ਕਿ ਸਾਨੂੰ ਤੇਰੇ ਵਿਆਹ ਬਾਰੇ ਪਤਾ ਲੱਗਿਆ ਤੇ ਸਾਨੂੰ ਤੇਰੇ ਵਿਆਹ ਦੀ ਬੜੀ ਖੁਸ਼ੀ ਆ। ਅਸੀਂ ਪੂਰਾ ਪਰਿਵਾਰ ਬਾਜੇ ਗਾਜਿਆਂ ਦੇ ਨਾਲ, ਪੂਰੇ ਜਸ਼ਨ ਦੇ ਨਾਲ ਤੇਰੇ ਕੋਲੇ ਆ ਰਹੇ ਹਾਂ ਤੇ ਅਸੀਂ ਤੇਰੀ ਬਰਾਤ ਲੈ ਕੇ ਆਵਾਂਗੇ, ਪੂਰੇ ਜਸ਼ਨ ਦੇ ਨਾਲ ਤੇਰੇ ਵਿਆਹ ਦਾ ਪ੍ਰੋਗਰਾਮ ਕਰਾਂਗੇ। ਹੁਣ ਜਦੋਂ ਪੁੰਨੂ ਸੱਸੀ ਨਾਲ ਬੈਠਾ ਚਿੱਠੀ ਪੜ੍ਹ ਰਿਹਾ ਹੁੰਦਾ ਤਾਂ ਦੋਨੋਂ ਖੁਸ਼ ਹੋ ਜਾਂਦੇ ਨੇ ਕਿ ਮੇਰੇ ਭਰਾ ਦੋਨੋਂ ਮੈਨੂੰ ਮਿਲਣ ਆ ਰਹੇ ਨੇ, ਉਹ ਇਸ ਵਿਆਹ ਤੋਂ ਰਾਜ਼ੀ ਨੇ। ਤਾਂ ਇੱਧਰ ਪੁੰਨੂ ਵੀ ਆਪਣੇ ਭਰਾਵਾਂ ਦੇ ਸਵਾਗਤ ਦੇ ਲਈ ਤਿਆਰੀਆਂ ਦੇ ਵਿੱਚ ਜੁਟ ਜਾਂਦਾ ਤੇ ਉੱਧਰ ਬਲੋਚਿਸਤਾਨ ਤੋਂ ਉਹਦੇ ਭਰਾ ਵੀ ਪੂਰੇ ਵਾਜੇ ਗਾਜੇ ਦੇ ਨਾਲ ਊਠਾਂ ਦੇ ਉੱਤੇ ਆਪਣੇ ਪਰਿਵਾਰ ਨੂੰ ਲੈ ਕੇ, ਆਪਣੀ ਘਰ ਵਾਲੀਆਂ ਨੂੰ ਲੈ ਕੇ ਪੁੰਨੂ ਦੇ ਕੋਲ ਆ ਜਾਂਦੇ ਨੇ। ਉਹ ਪੂਰਾ ਦਿਨ ਜਸ਼ਨ ਮਨਾਉਂਦੇ ਨੇ, ਹੱਸਦੇ ਖੇਡਦੇ ਨੇ ਤੇ ਪੁੰਨੂ ਨੂੰ ਇੱਦਾਂ ਲੱਗਦਾ ਕਿ ਮੇਰੇ ਭਰਾ ਮੇਰੇ ਫੈਸਲੇ ਤੋਂ ਖੁਸ਼ ਨੇ ਤੇ ਉਹਨਾਂ ਨੇ ਮੈਨੂੰ ਕੁਛ ਵੀ ਨਹੀਂ ਕਿਹਾ।
ਪਰ اوہناں دے من دے وچ ਚੱਲ ਕੁਛ ਹੋਰ ای ਰਿਹਾ ਸੀ। ਪੁੰਨੂ ਨੂੰ ਧੋਖੇ ਦੇ ਨਾਲ ਬਹੁਤ ਜ਼ਿਆਦਾ ਸ਼ਰਾਬ ਪਿਆ ਕੇ ਬੇਹੋਸ਼ੀ ਦੀ ਹਾਲਤ ਵਿੱਚ ਚੱਕ ਕੇ ਉਹ ਨਾਲ ਲੈ ਜਾਂਦੇ ਨੇ। ਜਦੋਂ ਅਗਲੇ ਦਿਨ ਸਵੇਰ ਹੁੰਦੀ ਆ ਤਾਂ ਸੱਸੀ ਦੇਖਦੀ ਆ ਕਿ ਇੱਥੇ ਕੋਈ ਵੀ ਨਹੀਂ, ਨਾ ਪੁੰਨੂ ਆ, ਨਾ ਪੁੰਨੂ ਦੇ ਭਰਾ, ਨਾ ਉਹਨਾਂ ਦੇ ਰਿਸ਼ਤੇਦਾਰ, ਕੋਈ ਵੀ ਨਹੀਂ, ਕਿੱਥੇ ਚਲੇ ਗਏ? ਸੱਸੀ ਨੂੰ ਬੜੀ ਚਿੰਤਾ ਹੁੰਦੀ ਆ। ਤਾਂ ਉੱਧਰ ਧੋਬੀ ਤੇ ਧੋਬਣ ਵੀ ਜਦੋਂ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪੁੰਨੂ ਆਪਣੇ ਭਰਾਵਾਂ ਦੇ ਰੰਗ 'ਚ ਰਲ ਗਿਆ ਤੇ ਉਹ ਵਾਪਸ ਚਲਾ ਗਿਆ। ਸੱਸੀ ਨੂੰ ਸਮਝਾਉਂਦੇ ਨੇ ਕਿ ਧੀਏ, ਹੋ ਸਕਦਾ ਉਹ ਇੱਕ ਰਾਜੇ ਦਾ ਮੁੰਡਾ ਸੀ, ਉਹਨੂੰ ਇੱਥੇ ਰਹਿਣਾ ਨਹੀਂ ਚੰਗਾ ਲੱਗਿਆ ਹੋਣਾ, ਉਹ ਆਪਣੇ ਭਰਾਵਾਂ ਦੇ ਨਾਲ ਤੈਨੂੰ ਛੱਡ ਕੇ ਹੋ ਸਕਦਾ ਆਪਣੀ ਮਰਜ਼ੀ ਦੇ ਨਾਲ ਚਲਾ ਗਿਆ। ਤੇ ਸੱਸੀ ਉਹਨਾਂ ਨੂੰ ਕਹਿੰਦੀ ਆ ਕਿ ਨਹੀਂ, ਮੇਰਾ ਪੁੰਨੂ ਮੇਰੇ ਨਾਲ ਐਂ ਨਹੀਂ ਕਰ ਸਕਦਾ। ਪੁੰਨੂ ਤਾਂ ਬਹੁਤ ਭੋਲਾ, ਪੁੰਨੂ ਤਾਂ ਰਹਿਣਾ ਹੀ ਮੇਰੇ ਨਾਲ ਚਾਹੁੰਦਾ ਸੀ। ਜ਼ਰੂਰ ਉਹਦੇ ਭਰਾਵਾਂ ਨੇ ਉਹਨੂੰ ਧੋਖਾ ਦਿੱਤਾ, ਕਿਸੇ ਨਾ ਕਿਸੇ ਆਨੇ ਬਹਾਨੇ ਧੋਖੇ ਦੇ ਨਾਲ ਉਹਨੂੰ ਨਾਲ ਲੈ ਗਏ। ਹੁਣ ਸੱਸੀ ਨੂੰ ਬੜੀ ਚਿੰਤਾ ਹੁੰਦੀ ਆ, ਇੱਧਰ ਉੱਧਰ ਭਾਲਦੀ ਆ, ਹਰ ਇੱਕ ਬੰਦੇ ਨੂੰ ਪੁੱਛਦੀ ਆ ਕਿ ਤੁਸੀਂ ਮੇਰਾ ਪੁੰਨੂ ਦੇਖਿਆ ਹੋਵੇ। ਤਾਂ ਉਹਨੂੰ ਇੱਕ ਬੰਦਾ ਮਿਲਦਾ, ਉਹ ਕਹਿੰਦਾ ਕਿ ਰਾਤ ਦੇ ਸਮੇਂ ਬਹੁਤ ਸਾਰੇ ਊਠ, ਬਹੁਤ ਸਾਰੇ ਲੋਕ ਬੜੀ ਕਾਹਲ ਦੇ ਵਿੱਚ ਇੱਥੋਂ ਲੰਘੇ ਜਾ ਰਹੇ ਸੀ। ਇੱਕ ਉਹਨਾਂ ਦੇ ਵਿੱਚੋਂ ਬੰਦਾ ਸੀ ਜੋ ਨਸ਼ੇ ਦੇ ਵਿੱਚ ਬੇਹੋਸ਼ ਹੋਇਆ ਪਿਆ ਸੀ ਤੇ ਉਹਨੂੰ ਲੈ ਕੇ ਜਾ ਰਹੇ ਸੀ। ਹੁਣ ਸੱਸੀ ਨੂੰ ਪਤਾ ਲੱਗ ਜਾਂਦਾ ਕਿ ਪੁੰਨੂ ਨੂੰ ਉਹ ਧੋਖੇ ਦੇ ਨਾਲ ਇੱਥੋਂ ਲੈ ਗਏ ਤੇ ਸੱਸੀ ਦਾ ਮਨ ਬੜਾ ਬੇਚੈਨ ਹੋ ਜਾਂਦਾ। ਉਹਨੂੰ ਲੱਗਦਾ ਕਿ ਸ਼ਾਇਦ ਪੁੰਨੂ ਮੇਰੇ ਤੋਂ ਹਮੇਸ਼ਾ ਦੇ ਲਈ ਮੇਰੇ ਤੋਂ ਦੂਰ ਹੋ ਗਿਆ। ਹੁਣ ਸੱਸੀ ਤੇ ਪੁੰਨੂ ਦਾ ਇੰਨਾ ਜ਼ਿਆਦਾ ਪਿਆਰ ਸੀ, ਦੋਨੋਂ ਇੱਕ ਦੂਜੇ ਤੋਂ ਬਿਨਾਂ ਰਹਿ ਨਹੀਂ ਸਕਦੇ ਸੀ। ਤਾਂ ਸੱਸੀ ਬਿਨਾਂ ਦੱਸੇ ਘਰੋਂ ਨਿਕਲ ਜਾਂਦੀ ਆ ਤੇ ਪੁੰਨੂ ਦੀ ਭਾਲ ਦੇ ਵਿੱਚ ਥਲਾਂ ਦੇ ਵਿੱਚ, ਰੇਤਲੀ ਇਲਾਕੇ ਦੇ ਵਿੱਚ ਚਲੀ ਜਾਂਦੀ ਆ। ਹੁਣ ਪੁੰਨੂ ਦਾ ਸ਼ਹਿਰ ਬਹੁਤ ਜ਼ਿਆਦਾ ਦੂਰ ਸੀ, ਰਸਤੇ ਦੇ ਵਿੱਚ ਇੱਕ ਰੇਗਿਸਤਾਨ ਪੈਂਦਾ ਸੀ ਜਿਸ ਨੂੰ ਆਮ ਬੰਦਾ ਕ੍ਰਾਸ ਨਹੀਂ ਕਰ ਸਕਦਾ ਸੀ। ਸੱਸੀ ਪੁੰਨੂ ਦੇ ਪਿਆਰ ਦੇ ਵਿੱਚ ਅੰਨ੍ਹੀ ਹੋਈ ਪੁੰਨੂ ਦੀ ਭਾਲ ਦੇ ਵਿੱਚ ਘਰੋਂ ਚਲੀ ਜਾਂਦੀ ਆ। ਥਲਾਂ ਦੇ ਵਿੱਚ ਚਲਦੀ ਚਲਦੀ ਜਦੋਂ ਉਹਨੂੰ ਪੂਰਾ ਦਿਨ ਹੋ ਜਾਂਦਾ ਤਾਂ ਉਸਦੀ ਹਾਲਤ ਖਰਾਬ ਹੋ ਜਾਂਦੀ ਆ। ਨਾ ਹੀ ਉਹਨੇ ਕੁਛ ਖਾਧਾ ਹੁੰਦਾ, ਨਾ ਹੀ ਕੁਛ ਉਹਨੇ ਪੀਤਾ ਹੁੰਦਾ। ਕਿਹਾ ਜਾਂਦਾ ਕਿ ਰੇਤੇ ਦੇ ਵਿੱਚ ਜਦੋਂ ਦੂਰ ਤੋਂ ਨਿਗਾਹ ਪੈਂਦੀ ਆ ਤਾਂ ਸੂਰਜ ਦੀ ਚਮਕ ਦੇ ਨਾਲ ਰੇਤਾ ਚਮਕ ਰਿਹਾ ਹੁੰਦਾ, ਪਰ ਇੱਦਾਂ ਲੱਗਦਾ ਕਿ ਸ਼ਾਇਦ ਉੱਥੇ ਪਾਣੀ ਆ। ਸੱਸੀ ਨੂੰ ਹਰ 10 ਕਦਮਾਂ ਤੇ ਪਾਣੀ ਨਜ਼ਰ ਆਉਣ ਲੱਗ ਜਾਂਦਾ। ਹਰ 10 ਕਦਮਾਂ ਤੇ ਜਦੋਂ ਤੁਰਦੀ ਆ, ਉਹਨੂੰ ਲੱਗਦਾ ਕਿ ਪਾਣੀ ਆ। ਚਲਦੀ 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 ਰੇਤੇ ਦੇ ਉੱਤੇ ਡਿੱਗ ਜਾਂਦੀ ਆ। ਹੁਣ ਜਦੋਂ ਰੇਤੇ ਦੇ ਵਿੱਚ ਡਿੱਗਦੀ ਆ ਤਾਂ ਉੱਥੋਂ ਇੱਕ ਵਿਅਕਤੀ ਲੰਘਿਆ ਜਾ ਰਿਹਾ ਹੁੰਦਾ। ਉਹ ਵਿਅਕਤੀ ਜਦੋਂ ਦੇਖਦਾ ਸੱਸੀ ਐਡੀ ਸੋਹਣੀ ਮੁਟਿਆਰ ਹੁੰਦੀ ਆ ਤਾਂ ਉਹ ਸੱਸੀ ਨੂੰ ਚੱਕ ਕੇ ਆਪਣੇ ਨਾਲ ਘਰੇ ਲੈ ਜਾਂਦਾ। ਇੱਥੇ ਕਹਾਣੀ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਆ। ਹਾਸ਼ਮ ਸ਼ਾਹ ਜੀ ਤਾਂ ਲਿਖਦੇ ਨੇ ਕਿ ਜਦੋਂ ਉਹ ਵਿਅਕਤੀ ਸੱਸੀ ਨੂੰ ਆਪਣੇ ਘਰੇ ਲੈ ਕੇ ਜਾਂਦਾ ਤਾਂ ਉਹ ਸੱਸੀ ਨੂੰ ਐਡੀ ਸੋਹਣੀ ਦੇਖ ਕੇ ਸੱਸੀ ਦੀ ਇੱਜ਼ਤ ਤੇ ਹੱਥ ਪਾਉਂਦਾ।
ਸੱਸੀ ਦੇ ਨਾਲ ਧੱਕਾ ਕਰਦਾ ਤਾਂ ਸੱਸੀ ਇੱਕਦਮ ਜਾਗ ਜਾਂਦੀ ਆ। ਉਹ ਦੇਖਦੀ ਆ ਕਿ ਉਹ ਵਿਅਕਤੀ ਉਸ ਦੀ ਇੱਜ਼ਤ ਨੂੰ ਹੱਥ ਪਾ ਰਿਹਾ ਤੇ ਉਹ ਕਿਹਾ ਜਾਂਦਾ ਕਿ ਧਰਤੀ ਮਾਤਾ ਅੱਗੇ ਹੱਥ ਜੋੜਦੀ ਆ ਕਿ ਹੇ ਮਾਤਾ, ਮੈਂ ਸਿਰਫ ਔਰ ਸਿਰਫ ਪੁੰਨੂ ਦੀ ਹਾਂ, ਮੈਂ ਨਹੀਂ ਚਾਹੁੰਦੀ ਕਿ ਪੁੰਨੂ ਤੋਂ ਸਿਵਾ ਮੈਨੂੰ ਕੋਈ ਹੋਰ ਵਿਅਕਤੀ ਹੱਥ ਲਾਵੇ। ਅਗਰ ਮੇਰੇ ਨਾਲ ਇਹ ਧੱਕਾ ਹੋ ਰਿਹਾ ਤਾਂ ਮੈਂ ਇਹ ਨਹੀਂ ਬਰਦਾਸ਼ਤ ਕਰ ਸਕਦੀ, ਮੈਨੂੰ ਆਪਣੇ ਆਪ ਦੇ ਵਿੱਚ ਸਮਾ ਲਾ। ਤਾਂ ਕਿਹਾ ਜਾਂਦਾ ਕਿ ਉਹ ਰੇਤਾ, ਉਹ ਧਰਤੀ ਆਲੇ ਦੁਆਲੇ ਫਟਦੀ ਆ ਤੇ ਸੱਸੀ ਉਹਦੇ ਵਿੱਚ ਸਮਾ ਜਾਂਦੀ ਆ। ਤੇ ਦੂਜਾ ਕਹਾਣੀਕਾਰ ਕਹਿੰਦਾ ਕਿ ਜਦੋਂ ਉਹ ਵਿਅਕਤੀ ਸੱਸੀ ਨੂੰ ਘਰੇ ਲੈ ਕੇ ਜਾਂਦਾ ਤਾਂ ਘਰੇ ਉਹਦੀ ਘਰ ਵਾਲੀ ਹੁੰਦੀ ਆ, ਉਹਦੀ ਮਾਂ ਹੁੰਦੀ ਆ। ਹੁਣ ਉਹ ਸੱਸੀ ਦੇ ਮੱਥੇ ਤੇ ਪੱਟੀਆਂ ਰੱਖਦੇ ਨੇ, ਸੱਸੀ ਨੂੰ ਬੁਖਾਰ ਚੜ੍ਹਿਆ ਹੁੰਦਾ, ਤਾਪ ਚੜ੍ਹਿਆ ਹੁੰਦਾ, ਭੁੱਖ ਦੀ ਮਾਰ ਸੱਸੀ ਤੋਂ ਬੋਲਿਆ ਨਹੀਂ ਜਾ ਰਿਹਾ ਹੁੰਦਾ। ਸੱਸੀ ਦੇ ਬੁੱਲ੍ਹਾਂ ਤੇ ਕੰਬਣੀ ਜਿਹੀ ਆਵਾਜ਼ ਵਿੱਚ ਇੱਕੋ ਸ਼ਬਦ ਨਿਕਲ ਰਿਹਾ ਹੁੰਦਾ, "ਮੇਰਾ ਪੁੰਨੂ ਕਿੱਥੇ ਆ? ਮੇਰਾ ਪੁੰਨੂ ਕਿੱਥੇ ਆ?" ਹੁਣ ਉਹ ਸੱਸੀ ਨੂੰ ਪਾਣੀ ਪਿਆਉਂਦੇ ਨੇ, ਸੱਸੀ ਦੇਖਭਾਲ ਕਰਦੇ ਨੇ, ਤਾਂ ਸੱਸੀ ਥੋੜ੍ਹੀ ਬਹੁਤ ਬੋਲਣ ਦੇ ਲਾਇਕ ਹੋ ਜਾਂਦੀ ਆ। ਸੱਸੀ ਉਹਨੂੰ ਦੱਸਦੀ ਆ ਕਿ ਮੈਂ ਫਲਾਂ ਸ਼ਹਿਰ ਦੇ ਵਿੱਚ ਜਾ ਰਹੀ ਹਾਂ ਮੇਰੀ ਪੁੰਨੂ ਦੀ ਭਾਲ ਦੇ ਵਿੱਚ। ਤਾਂ ਉਹ ਦੱਸਦੇ ਨੇ ਕਿ ਉਹ ਸ਼ਹਿਰ ਤਾਂ ਇੱਥੋਂ ਬਹੁਤ ਜ਼ਿਆਦਾ ਦੂਰ ਆ, ਤੂੰ ਉੱਥੇ ਨਹੀਂ ਪਹੁੰਚ ਸਕਦੀ, ਉੱਥੋਂ ਤੱਕ ਪਹੁੰਚਦੇ ਪਹੁੰਚਦੇ ਤੇਰੀ ਜਾਨ ਨਿਕਲ ਜਾਣੀ ਆ। ਸੱਸੀ ਦੇ ਵਾਰ-ਵਾਰ ਜਿੱਦ ਕਰਨ ਤੇ ਉਹ ਜਿਹੜੇ ਘਰ ਦੇ ਹੁੰਦੇ ਨੇ, ਉਹ ਉਸ ਵਿਅਕਤੀ ਦੇ ਰਾਹੀਂ ਪੁੰਨੂ ਨੂੰ ਸੁਨੇਹਾ ਲਵਾਉਂਦੇ ਨੇ ਕਿ ਸੱਸੀ ਮਰਨ ਦੇ ਕਿਨਾਰੇ ਸਾਡੇ ਕੋਲੇ ਥਲਾਂ ਦੇ ਵਿੱਚ ਪਈ ਆ। ਤਾਂ ਜਦੋਂ ਪੁੰਨੂ ਨੂੰ ਸੱਸੀ ਦੀ ਖਬਰ ਬਾਰੇ ਪਤਾ ਲੱਗਦਾ ਤਾਂ ਉਹਨਾਂ ਦੀ ਕੈਦ ਵਿੱਚੋਂ ਨਿਕਲ ਕੇ ਉਹ ਸੱਸੀ ਦੇ ਕੋਲ ਆ ਜਾਂਦਾ। ਕਹਿੰਦੇ ਜਦੋਂ ਪੁੰਨੂ ਊਠ ਤੋਂ ਉਤਰਦਾ, ਸੱਸੀ ਨੂੰ ਆਵਾਜ਼ ਮਾਰਦਾ ਕਿ ਕਿੱਥੇ ਆ ਸੱਸੀ, ਕਿੱਥੇ ਆ ਮੇਰੀ ਸੱਸੀ? ਕਹਾਣੀਕਾਰ ਕਹਿੰਦਾ ਕਿ ਜਦੋਂ ਪੁੰਨੂ ਸੱਸੀ ਦੇ ਕੋਲ ਜਾ ਕੇ ਸੱਸੀ ਨੂੰ ਆਵਾਜ਼ ਮਾਰਦਾ ਤਾਂ ਕਹਿੰਦਾ ਕਿ ਸੱਸੀ ਦੀ ਇੱਕ ਵਾਰ ਅੱਖ ਖੁੱਲ੍ਹਦੀ ਆ ਤੇ ਉਹ ਪੁੰਨੂ ਵੱਲ ਦੇਖਦੀ ਆ। ਜਦੋਂ ਪੁੰਨੂ ਨੂੰ ਦੇਖਦੀ ਆ ਤਾਂ ਕਹਿੰਦੇ ਉਹਦਾ ਸੱਸੀ ਦਾ ਚਿਹਰਾ ਏਦਾਂ ਚਮਕਣ ਲੱਗ ਜਾਂਦਾ ਜਿਵੇਂ ਕਾਲੇ ਬੱਦਲਾਂ ਦੇ ਵਿੱਚ, ਕਾਲੀ ਰਾਤ ਦੇ ਵਿੱਚ ਚੰਨ ਚਮਕ ਰਿਹਾ ਹੋਵੇ। ਤਾਂ ਪੁੰਨੂ ਜਦੋਂ ਸੱਸੀ ਨੂੰ ਦੇਖਦਾ, ਸੱਸੀ ਪੁੰਨੂ ਨੂੰ ਦੇਖਦੀ ਆ, ਇੱਕ ਦੂਜੇ ਨੂੰ ਦੇਖ ਕੇ ਦੋਨੋਂ ਧਾਹਾਂ ਮਾਰ ਕੇ ਰੋਣ ਲੱਗ ਜਾਂਦੇ ਨੇ। ਜਦੋਂ ਪੁੰਨੂ ਸੱਸੀ ਨੂੰ ਗਲ ਨਾਲ ਲਾਉਂਦਾ ਤਾਂ ਕਹਾਣੀਕਾਰ ਕਹਿੰਦਾ ਕਿ ਸੱਸੀ ਦੇ ਉਸ ਵਕਤ ਸਾਹ ਨਿਕਲ ਜਾਂਦੇ। ਜਦੋਂ ਸਾਹ ਨਿਕਲਦੇ ਹੀ ਤਾਂ ਪੁੰਨੂ ਜਦੋਂ ਦੇਖਦਾ ਸੱਸੀ ਮਰੀ ਨੂੰ, ਤਾਂ ਪੁੰਨੂ ਵੀ ਚੀਕਾਂ ਮਾਰਦਾ, ਧਾਹਾਂ ਮਾਰਦਾ, ਰੋਣ ਲੱਗ ਜਾਂਦਾ। ਤਾਂ ਜਦੋਂ ਪੁੰਨੂ ਰੋ ਰਿਹਾ ਹੁੰਦਾ ਤਾਂ ਉਹ ਘਰ ਦੇ ਜਿਹੜਾ ਵਿਅਕਤੀ ਹੁੰਦਾ, ਉਹਦੇ ਘਰ ਦੇ ਹੁੰਦੇ ਨੇ, ਉਹ ਪੁੰਨੂ ਨੂੰ ਸਮਝਾ ਰਹੇ ਹੁੰਦੇ ਨੇ ਕਿ ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਇਹਦਾ ਵਿਰਲਾਪ ਨਾ ਕਰ। ਸੋ ਆਖਰੀ ਸਮੇਂ ਦੇ ਵਿੱਚ ਉਸ ਖੁਦਾ ਦੇ ਅੱਗੇ ਸੱਸੀ ਦੇ ਲਈ ਦੁਆ ਕਰ। ਹੁਣ ਉਹ ਵਿਅਕਤੀ ਸੱਸੀ ਦੇ ਲਈ ਕਬਰ ਪੱਟਣ ਲੱਗ ਜਾਂਦਾ ਤੇ ਕਬਰ ਪੱਟ ਰਿਹਾ ਹੁੰਦਾ, ਉੱਧਰ ਸੱਸੀ ਪਈ ਹੁੰਦੀ ਆ ਤੇ ਇੱਧਰ ਪੁੰਨੂ ਬੈਠਾ ਸੱਸੀ ਵੱਲ ਦੇਖ ਰਿਹਾ ਹੁੰਦਾ, ਮਦਹੋਸ਼ ਹੋਇਆ ਹੁੰਦਾ। ਤੇ ਕਬਰ ਪੱਟਦੇ ਪੱਟਦੇ ਪੁੰਨੂ ਉਹਨਾਂ ਨੂੰ ਕਹਿੰਦਾ ਕਿ ਸੱਸੀ ਦੀ ਕਬਰ ਦੁੱਗਣੀ ਪੱਟੋ, ਇੱਕ ਬੰਦੇ ਦੀ ਬਜਾਏ ਦੋ ਬੰਦਿਆਂ ਦੀ ਕਬਰ ਪੱਟੋ।
ਤਾਂ ਕਹਿੰਦੇ ਉਹ ਕਬਰ ਨੂੰ ਦੁੱਗਣੀ ਪੱਟਣ ਲੱਗ ਜਾਂਦੇ ਨੇ। ਪੁੰਨੂ ਮਦਹੋਸ਼ ਹੋਇਆ ਸੱਸੀ ਦੇ ਖਿਆਲਾਂ ਵਿੱਚ ਖੋਇਆ ਹੁੰਦਾ। ਪੁੰਨੂ ਦੇ ਮਨ ਦੇ ਵਿੱਚ ਉਹ ਸਮਾਂ ਚੱਲ ਰਿਹਾ ਹੁੰਦਾ ਜਦੋਂ ਉਸਨੇ ਸੱਸੀ ਨੂੰ ਪਹਿਲੀ ਵਾਰ ਦੇਖਿਆ ਸੀ, ਜਦੋਂ ਉਸਨੇ ਸੱਸੀ ਨਾਲ ਵਿਆਹ ਕਰਾਇਆ ਸੀ, ਜਦੋਂ ਉਹ ਸੱਸੀ ਨਾਲ ਰਾਜੀ ਖੁਸ਼ੀ ਆਪਣਾ ਜੀਵਨ ਬਿਤਾ ਰਿਹਾ ਸੀ, ਜਦੋਂ ਸੱਸੀ ਵਿਆਹ ਦੇ ਜੋੜੇ ਵਿੱਚ ਸੀ। ਪੁੰਨੂ ਦੇ ਖਿਆਲਾਂ ਦੇ ਵਿੱਚ ਖੋਇਆ ਹੋਇਆ ਜਦੋਂ ਪੁੰਨੂ ਦੀ ਅੱਖ ਖੁੱਲ੍ਹਦੀ ਆ ਤਾਂ ਦੇਖਦਾ ਕਿ ਸੱਸੀ ਨੂੰ ਉਹ ਕਬਰ ਦੇ ਵਿੱਚ ਰੱਖ ਰਹੇ ਨੇ। ਤਾਂ ਕਹਾਣੀਕਾਰ ਕਹਿੰਦਾ ਕਿ ਪੁੰਨੂ ਇੱਕਦਮ ਚੀਕ ਮਾਰਦਾ ਤੇ ਕਬਰ ਦੇ ਵਿੱਚ ਛਾਲ ਮਾਰ ਦਿੰਦਾ। ਜਦੋਂ ਛਾਲ ਮਾਰਦਾ ਤਾਂ ਪੁੰਨੂ ਦੀਆਂ ਬਾਹਾਂ ਸੱਸੀ ਦੇ ਉੱਤੇ ਹੁੰਦੀਆਂ ਨੇ ਤੇ ਕਿਹਾ ਜਾਂਦਾ ਕਿ ਪੁੰਨੂ ਦੇ ਸਾਹ ਵੀ ਉਸੇ ਵਕਤ ਨਿਕਲ ਗਏ ਸੀ। ਦੋਨਾਂ ਨੂੰ ਕਬਰ ਦੇ ਵਿੱਚ ਦਫਨਾ ਦਿੱਤਾ ਜਾਂਦਾ, ਦੋਨਾਂ ਦੀ ਮੁਹੱਬਤ ਸੰਪੂਰਨ ਹੋ ਜਾਂਦੀ ਹੈ। ਕਿਹਾ ਜਾਂਦਾ ਕਿ ਪੂਰਨ ਦਾ ਸ਼ਬਦ ਵੀ ਸੰਪੂਰਨ ਆ, ਕੰਪਲੀਟ ਆ, ਪੂਰਨ ਇੱਕ ਪੂਰਨਮਾਸ਼ੀ ਆ। ਸੱਸੀ ਦਾ ਨਾਮ ਵੀ ਚੰਨ ਤੋਂ ਪਿਆ, ਤਾਂ ਕਿਹਾ ਜਾਂਦਾ ਕਿ ਉਸ ਦਿਨ ਪੂਰਨਮਾਸ਼ੀ ਸੀ ਤੇ ਦੋਨਾਂ ਦੀ ਹੀ ਮੁਹੱਬਤ ਪੂਰ ਚੜ੍ਹੀ ਸੀ। ਸੋ ਦੋਸਤੋ, ਅੱਜ ਦੀ ਕਹਾਣੀ ਸਿਰਫ ਇੰਨੀ ਸੀ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਜਾਂ ਹੋਰ ਵੀ ਕੋਈ ਕਹਾਣੀ ਤੁਹਾਡੇ ਮਨ ਦੇ ਵਿੱਚ ਆ, ਤੁਸੀਂ ਸਾਨੂੰ ਸਲਾਹ ਦੇਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਧੰਨਵਾਦ।